ਤੁਹਾਡੀ ਸੋਫਾ ਤੁਹਾਡੀ ਜੇਬ ਤੋਂ ਬਾਹਰ ਨਹੀਂ ਨਿਕਲਦਾ, ਸੋਫਾ ਤੁਹਾਡੀ ਜੇਬ ਦੇ ਵਿੱਚ ਪਾ ਕੇ ਭੇਜਣਗੇ।
ਨਿਕਲਦਾ।
ਸਭ ਤੋਂ ਵੱਡੀ ਗੱਲ ਆ, ਜੇਬ 'ਚ ਪੈਣ ਵਾਲਾ ਸੋਫਾ। ਥੰਬਨੇਲ ਲਾ ਦਈਏ। ਜੇ ਤੁਹਾਡੇ ਚਿਹਰੇ ਤੇ ਝੁਰੜੀ ਪੈ ਰਹੀ ਆ ਤਾਂ ਤੁਸੀਂ ਕਿਸੇ ਸਕਿਨ ਕੇਅਰ ਵਾਲੇ ਕੋਲੇ ਜਾ ਸਕਦੇ ਆ, ਪਰ ਜੇ ਸੋਫੇ ਤੇ ਝੁਰੜੀ ਪੈ ਪੈ ਰਹੀ ਆ ਫਿਰ ਬਾਈ ਕੋਲੇ ਆ ਜਾਓ।
ਜਿਹੜਾ ਇਹ ਸੈੱਟ ਇੱਥੇ ਪਿਆ ਵਾ, ਇਹ ਡਿਲੀਵਰ ਪਤਾ ਕਿੱਥੇ ਹੋਣ ਚੱਲਿਆ ਵਾ?
ਹਾਂ ਜੀ,
ਮੈਂ ਹਨਾ ਕਿ ਆਪਣੇ ਰਿਜਕ ਤੇ ਆ ਅੱਡੇ ਤੇ ਖੜੇ ਆ, ਤੁਹਾਨੂੰ ਅੱਜ ਬਿਆਨ ਦੇਣ ਲੱਗੇ ਆ। ਕੁੜੀ ਦੀ ਹੁਣ ਨਵੀਂ ਨੌਕਰੀ 'ਚ ਭਰਤੀ ਹੋਈ ਆ, ਉਹ ਆਪਣੇ ਡੈਡ ਨੂੰ ਇਹ ਗਿਫਟ ਦੇਣ ਲੱਗੀ ਆ ਸੋਫਾ
ਓਹੋ ਹੋ, ਤੇ ਡੈਡ ਤੇ ਮੰਮੀ ਐਂ ਬਹਾਉਣੇ ਆ ਬਰਾਬਰ ਕਰਕੇ।
ਕਰਕੇ।
ਹਾਂ
ਅੰਦਰ ਨਹੀਂ ਸੋਕੂਗਾ। ਲੋ ਮੈਂ ਤੁਹਾਨੂੰ ਆਪਾਂ ਕਰਕੇ ਦਿਖਾਉਂਦੇ ਆ।
ਆਹੋ, ਇਹ ਤਾਂ ਹੁਣ ਨੇੜੇ ਹੀ ਪਾਣੀ ਦੀ ਬੋਤਲ ਪਈ, ਇਹ ਤਾਂ ਮੌਕੇ ਤੇ ਹੀ ਡੈਮੋ ਕਰੋ।
ਲੋ ਜੀ, ਆ ਪਾਓ ਉਹਦੇ ਵਿੱਚ ਪਾਓ ਜੀ।
ਇਹ ਤੇ ਦੋਨਾਂ ਤੇ ਪਊਗਾ ਨਾ।
ਲੋ ਮਾਲਕੋ।
ਹਾਂ, ਇਹ ਤਾਂ ਮੌਕੇ ਤੇ ਦੇਖੋ। ਫਰਨੀਚਰ ਫੈਕਟਰੀਆਂ ਵਾਲੇ ਮੇਰੀ ਵੀਡੀਓ ਜਮਾ ਹੀ ਨਾ ਦੇਖਿਓ ਸੱਜਣੋ, ਤੁਹਾਡਾ ਤੁਹਾਨੂੰ ਨੁਕਸਾਨ ਹੋ ਸਕਦਾ ਤੁਹਾਡਾ। ਫਰਨੀਚਰ ਫੈਕਟਰੀਆਂ ਵਾਲੇ ਹਿਲਾ ਦਿਆਂਗੇ। ਅੱਜ ਮੈਂ ਉਸ ਜਗ੍ਹਾ ਤੋਂ ਤੁਹਾਨੂੰ ਰੇਟ ਦਵਾਉਣ ਲੱਗਿਆ ਜਿਹੜੇ ਬੰਦੇ ਕੁਆਲਿਟੀ ਦੇਣ ਵਾਸਤੇ ਜਾਣੇ ਜਾਂਦੇ ਆ। ਆਪਾਂ ਆਏ ਆ ਮੁੱਲਾਪੁਰ ਸਾਚਨ Sajan kitchen and furniture ਵਾਲਿਆਂ ਦੇ ਆਏ ਆ। ਸਾਜਨ ਬਾਈ ਕਿੱਧਰ ਫਿਰਦਾ ਬਾਈ? ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਨੇ ਸਰਦਾਰ ਸਾਹਿਬ? ਕਾਇਮ ਨੇ ਸਿੱਤਾ?
ਬਾਈ। ਕੋਈ ਵੇਟ ਨਹੀਂ ਕਰਾਉਣੀ, ਸਿੱਧਾ ਠਾਹ ਪੜਾਕਾ ਆਫਰ ਦਿੰਦੇ ਆ।
ਠੀਕ ਹੈ ਜੀ, ਧੰਨ। ਲਓ ਮਾਲਕੋ, ਸੱਤ ਵਚਨ, ਸੱਤ ਵਚਨ।
ਆ ਜਾਓ ਸਿੱਧ, ਆ ਜਾਓ ਆ ਜਾਓ ਆ ਜਾਓ ਸੋਹਣਿਓ। ਸਿੱਧਾ ਮਤਲਬ ਸਿੱਧਾ ਪੜਾਕਾ ਹੀ। ਸਭ ਤੋਂ ਵੱਧ ਮਾਰਕੀਟ 'ਚ ਮੰਗਿਆ ਜਾਣ ਵਾਲਾ ਸੋਫਾ, ਸਭ ਤੋਂ ਵੱਧ ਵਿਕਦਾ, ਸਭ ਤੋਂ ਵੱਧ ਅਸੀਂ ਇਹਦੀਆਂ ਵੀਡੀਓ ਬਣਾਉਂਦੇ ਆ
ਇਹ ਡਿਜ਼ਾਈਨ ਸਾਰੇ ਵਾਕਫ ਨੇ ਜੀ, ਸਭ ਦੇ ਸ਼ੋਰੂਮ ਤੇ ਸੋਫਾ ਪਿਆ, ਅਸੀਂ ਕਲੇਮ ਕਰਦੇ ਹਾਂ।
ਜੀ। ਤੇ
ਪਰ ਅਸੀਂ ਇਹ ਕਵਾਂਗੇ ਬਈ ਇਸ ਸੋਫੇ ਦੀ ਕੁਆਲਿਟੀ ਸਾਡੀ ਜਿਹੜੀ ਅਸੀਂ ਬਣਾਉਂਦੇ ਪਏ ਆ, ਉਹ ਬਹੁਤ ਫਰਕ ਆ ਆਮ ਸੋਫੇ ਦਾ।
ਜੀ ਕੁਆਲਿਟੀ ਤਾਂ ਤੁਸੀਂ ਦੱਸੋ ਨਾ, ਮੈਨੂੰ ਨਹੀਂ ਲੱਗਦਾ ਕਿ ਤੁਹਾਨੂੰ ਕੁਆਲਿਟੀ ਦੱਸਣੀ ਪਊਗੀ, ਮੈਨੂੰ ਲੱਗਦਾ।
ਠੀਕ ਆ, ਚਲੋ ਫਿਰ ਵੀ ਬਹੁਤ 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 ਅਸੀਂ ਇਹਨੂੰ ਸਤਿਕਾਰਯੋਗ ਆਪਣਾ ਸਮਝਦੇ ਹਾਂ ਵੀ ਤੁਸੀਂ ਬਹੁਤ ਸਾਨੂੰ ਇਹ ਰਿਸਪੈਕਟ ਦਿੱਤੀ, ਜਿਹੜੀ ਇਹ ਗੱਲ ਕਮਾਉਣੀ ਬਹੁਤ ਔਖੀ ਆ।
ਹਾਂ, ਪਰ ਇਹ ਹੈਗੀ ਆ, ਪਰ ਜੇ ਕਿਸੇ ਨੇ ਕਮਾਈ ਆ ਉਹਨੂੰ ਦੇ ਦੇਣੀ ਚਾਹੀਦੀ ਆ, ਕਿਸੇ ਦੀ ਕਮਾਈ ਨਹੀਂ ਆਪਣੇ ਕੋਲੇ ਰੱਖਣੀ ਚਾਹੀਦੀ।
ਠੀਕ ਹੈ ਜੀ, ਡਨ ਆ ਜੀ। ਬਹੁਤ ਬਹੁਤ ਤੁਹਾਡਾ ਸ਼ੁਕਰੀਆ ਤੇ ਬਹੁਤ ਬਹੁਤ ਧੰਨਵਾਦ ਇਸ ਚੀਜ਼ ਲਈ।
ਤੇ ਇਹ ਉਸ ਟੌਪ ਕੁਆਲਿਟੀ ਦੇ ਵਿੱਚ ਸਾਰਾ ਸੈੱਟ ਕਿੰਨੇ ਦਾ ਦੇ ਦਿਆਂਗੇ? ਸਿੱਧਾ ਹੀ, ਕੋਈ ਆਫ ਨਹੀਂ, ਕੋਈ ਕੱਟ ਨਹੀਂ, ਕੋਈ ਪਰਸੈਂਟ ਨਹੀਂ, ਸਿੱਧਾ ਹੀ ਠਾਹ ਪੜਾਕਾ
ਸਿੱਧਾ ਠਾਪ ਪਟਾਕਾ ਜੀ, ਬਸ ਹਲਕਾ ਜਿਹਾ ਯੂ ਟਰਨ ਪਾਉਣ ਲੱਗਾ ਜੀ।
ਜੀ।
ਇਹ ਸੋਫਾ ਇੱਕ ਲੱਖ ਅਠਾਨਵੇਂ ਹਜ਼ਾਰ ਰੁਪਏ ਦਾ ਇਹਦੀ ਮਾਰਕੀਟ ਵੈਲਿਊ, ਤਿੰਨ ਦੋ ਦੋ ਟੇਬਲ ਪੱਥਰ ਸੈਟੀ।
ਜੀ ਜੀ
ਠੀਕ ਹੈ ਜੀ, ਇੱਕ ਲੱਖ ਅਠਾਨਵੇਂ ਹਜ਼ਾਰ ਚ ਲੋਕ ਬੋਲੀ ਜਾਂਦੇ ਆ ਡਿਲੀਵਰੀ ਫ੍ਰੀ ਪੰਜਾਬ ਚ, ਬਹੁਤ ਕੁਝ ਕਹੀ ਜਾਂਦੇ ਆ।
ਜੀ।
ਅੱਜ ਆਪਾਂ ਜਿਵੇਂ ਤੁਸੀਂ ਸਿੱਧੀ ਗੱਲ ਕਰਦੇ ਹੋ, ਇੱਕ ਲੱਖ ਛੱਤੀ ਹਜ਼ਾਰ ਰੁਪਏ ਦਾ ਸੋਫਾ ਦੇਣਾ ਜੀ, ਸਣੇ ਡਿਲੀਵਰੀ, ਪੰਜਾਬ ਦੇ ਜਿਹੜੇ ਮਰਜ਼ੀ ਕੋਨੇ 'ਚ ਸਾਡੇ ਤੋਂ ਡਿਲੀਵਰੀ ਲੈ ਲਓ ਜੀ।
ਹੂੰ ਜਿਹਦੇ ਤੇ ਇਹ ਹੱਥ ਰੱਖਿਆ ਇਹੀ ਦੇਣਾ ਕਿ ਬਾਕੀ ਨਾਲ ਦੇ ਵੀ ਤਿੰਨ ਭਾਈ ਦੇਣੇ ਆ?
ਸਰਦਾਰ ਸਾਹਿਬ ਤਿੰਨ ਭਾਈ ਨਾਲ ਦੇਣੇ ਆ, ਨਾਲ ਸੈਂਟਰ ਟੇਬਲ, ਨਾਲ ਪੱਥਰ, ਨਾਲ ਸੈਟੀ
ਸਾਰਾ ਕੁਛ ਹੀ ਦੇਣਾ ਤੇ ਨਾਲ ਹੀ ਦੇਣੀ ਹੈ ਡਿਲੀਵਰੀ।
ਡਿਲੀਵਰੀ।
ਆਹ ਚੀਜ਼ ਮਿਲਣ ਲੱਗੀ ਆ, ਇਸ ਤਰ੍ਹਾਂ ਦੇ ਰੇਟ ਮਿਲਣ ਲੱਗੇ ਆ।
ਇਹਦੇ ਵਿੱਚ ਅਸੀਂ ਇੱਕ ਕਹਿਣ ਲੱਗੇ ਹਾਂ ਵੀਰ ਜੀ ਵੀ ਇਹਦੇ 'ਚ ਆਪਣੇ ਕੋਲੇ ਸਿਰਫ ਤੇ ਸਿਰਫ ਅਸੀਂ ਵੀਹ ਮਾਡਲ ਹੀ, ਵੀਹ ਸੈੱਟ ਹੀ ਭੁਗਤਾਣੇ ਨੇ ਅਸੀਂ, ਹਨਾ।
ਹੂੰ
ਲਿਮਟਿਡ ਟਾਈਮ ਇਹ ਆਫਰ ਆ, ਇਹਦੇ 'ਚ ਸਾਡੇ ਕੋਲੇ ਲਿਮਟਿਡ ਸਟਾਕ ਹੀ ਅਵੇਲੇਬਲ ਆ।
ਮਤਲਬ ਜਿਹੜੇ ਪਹਿਲੇ ਵੀਹ ਗਾਹਕ ਉਹ ਰੰਗ ਵੇਰੀਏਸ਼ਨ ਕਰ ਸਕਦੇ ਆ।
ਬਿਲਕੁਲ ਸਰਦਾਰ ਸਾਹਿਬ, ਅੱਜ ਅਸੀਂ ਪਹਿਲੇ ਮਾਧਿਅਮ ਤੇ ਲੈ ਕੇ ਆਏ ਹਾਂ। ਲੋਕੀ ਕਹਿੰਦੇ ਆ ਜੀ ਕਲਰ ਵੇਰੀਏਸ਼ਨ ਨਹੀਂ ਹੋਊਗੀ, ਲੋਟ ਆ, ਉਹ ਸਭ ਲੋਟ ਹੋ ਗਿਆ, ਮਤਲਬ ਕਿ ਬਣਾ ਕੇ ਰੱਖ ਲਿਆ।
ਹੂੰ
ਅਸੀਂ ਇੱਥੇ ਵੀਹ ਪੱਚੀ ਤਰ੍ਹਾਂ ਦੀ ਆਪਸ਼ਨ ਦੇਣੀ ਹੈ ਕੱਪੜੇ ਦੇ ਕਲਰ ਸਿਲੈਕਸ਼ਨ ਦੀ।
ਕਰ ਕਲਰ ਸਿਲੈਕਟ ਕਰ ਸਕਦੇ ਆ, ਪਰ ਵੀਹ ਬੰਦਿਆਂ ਨੂੰ ਹੀ ਆਫਰ ਹੈ, ਵੀਹ ਬੰਦਿਆਂ ਨੂੰ ਹੀ ਆਫਰ ਹੈ।
ਆਫਰ
ਇੱਕ ਆਫਰ ਤਕੜਾ ਜਾਂ ਪੂਰਾ ਕਰਾਰਾ ਜਾਂ ਹੋਰ ਦੇ ਦਈਏ, ਉਸ ਤੋਂ ਬਾਅਦ ਆਪਾਂ ਘੈਂਟ ਜੀਆਂ ਚੀਜ਼ਾਂ ਦਿਖਾਉਣੀਆਂ, ਬਾਹਲੀਆਂ ਜ਼ਿਆਦਾ ਸੁਨੱਖੀਆਂ ਚੀਜ਼ਾਂ ਦਿਖਾਉਣੀਆਂ ਵੀ ਜਿਨ੍ਹਾਂ ਨੂੰ ਦੇਖ ਕੇ ਤੁਸੀਂ ਐਂ ਕਹੋਗੇ ਵੀ ਸਿਰਾ ਪਿਛਲੀ ਵਾਰ ਆਪਾਂ ਦਿੱਤਾ
ਜ਼ਰੂਰ ਜੀ, ਜ਼ਰੂਰ ਜੀ, ਜ਼ਰੂਰ ਜ਼ਰੂਰ। ਦੇਖੋ ਸਰਦਾਰ ਸਾਹਿਬ, ਸੌਦੇ ਸਾਰੇ ਦੇ ਸਾਰੇ ਸੌਦੇ ਕੀ ਕਹਿੰਦੇ ਆ, ਨਵੇਂ ਆ ਜੀ, ਬ੍ਰੈਂਡ ਨਿਊ ਸੌਦੇ ਨੇ।
ਜੀ। ਜੀ
ਕੋਈ ਵੀ ਆਰਟੀਕਲ ਮਹਾਰਾਜ ਦੀ ਕਿਰਪਾ ਨਾਲ ਸਾਡੇ ਕੋਲੇ ਵਨ ਵੀਕ ਤੋਂ ਜ਼ਿਆਦਾ ਨਹੀਂ ਰੁਕਦਾ।
ਜੀ
ਅੱਜ ਸਾਡੀ ਗੁੱਡਵਿਲ ਹੋਣ ਦੇ ਖਾਤਰ ਇੰਨਾ ਕੋਈ ਵੀ ਮਾਡਲ ਵਨ ਵੀਕ ਤੋਂ ਜ਼ਿਆਦਾ ਇੱਥੇ ਡਿਸਪਲੇ ਤੇ ਨਹੀਂ ਰਹਿ ਪਾਉਂਦਾ।
ਹੂੰ ਤੇ ਇੱਕ ਪੂਰਾ ਘੈਂਟ ਜਿਹਾ,
ਬਿਲਕੁਲ ਦਵਾਂਗੇ ਜੀ, ਬਿਲਕੁਲ ਦਵਾਂਗੇ।
ਇੱਕ ਘੈਂਟ ਜਿਹਾ ਬਸ ਮੇਰੇ ਆਖੇ ਤੁਹਾਨੂੰ ਆਹ ਸੋਫਾ ਦਵਾ ਕੇ ਚੱਲਿਆ। ਇਹਦੇ ਵਿੱਚ ਮੁੱਢ 'ਚ ਗੱਲਾਂ ਮੈਂ ਦੱਸ ਦਿੰਨਾ ਕਿ ਰੰਗ ਜਿਹੜਾ ਮਰਜ਼ੀ ਚੂਜ਼ ਕਰ ਸਕਦੇ ਆ।
ਬਿਲਕੁਲ, ਇਹ ਚ ਬਾਈ ਸ਼ੇਡ ਅਸੀਂ ਦਵਾਂਗੇ, ਬਾਈ ਰੰਗ ਤੁਹਾਨੂੰ ਦਿਖਾਵਾਂਗੇ ਲਹਿਦਾ ਲਹਿਦਾ, ਉਹ ਚੋਂ ਤੁਸੀਂ ਆਪਦਾ ਕਲਰ ਪਸੰਦ ਕਰ ਸਕਦੇ ਹੋ।
ਤੇ ਹੁਣ ਰੇਟ ਤੁਸੀਂ ਦੱਸ ਦਿਓ।
ਮੈਂ ਰੇਟ ਵੀ ਜ਼ਰੂਰ ਦੱਸੂੰਗਾ, ਕੁਆਲਿਟੀ ਬਾਰੇ ਦੱਸਣ ਦੀ ਲੋੜ ਹੈ ਜੀ, ਮੈਂ ਦੁਬਾਰਾ ਵਾਰ-ਵਾਰ ਪੁੱਛ ਰਿਹਾ ਜੀ।
ਯਾਰ ਤੇਰੀ ਤੇਰੀ ਕੁਆਲਿਟੀ ਬਾਰੇ ਦੱਸਣ ਦੀ ਲੋੜ ਨਹੀਂ, ਪਰ ਫਿਰ ਵੀ ਕੋਈ ਬੰਦਾ ਨਵਾਂ ਹੁੰਦਾ।
ਨਵਾਂ ਤਿੰਨ ਇੰਚੀ ਬਾਈ ਇੱਕ ਇੰਚੀ ਦੀ ਡੇਗ ਯੂਜ਼ ਕੀਤੀ ਹੋਈ ਆ। ਬਸ ਮੈਂ ਆ ਕਹੂੰਗਾ ਜੀ, ਸ਼ਾਰਟ 'ਚ ਇਹ ਗੱਲ ਆ ਜੀ, ਇਸ ਸੋਫੇ ਦਾ ਜਦੋਂ ਤੁਸੀਂ ਸਾਡਾ ਕੰਡਾ ਕਰ ਲਿਆ ਜਾਂ ਵਜਨ ਕਰ ਲਿਆ, ਜੇ ਕਿਸੇ ਦਾ ਵਜਨ ਵੀ ਮੈਚ ਹੋਇਆ, ਇਹ ਸੋਫਾ ਫ੍ਰੀ ਦੇਣਦਾਰ ਆ ਜੀ। ਬਾਕੀ ਅੰਦਰਲੀ ਕੁਆਲਿਟੀ ਬਾਅਦ ਦੀ ਗੱਲ ਆ, ਕੋਈ ਵਜਨ ਵੀ ਮੈਚ ਕਰ ਦੇਵੇ। ਆ ਕੇ ਇਸ ਸੋਫੇ ਨੂੰ ਇੱਕ ਵਾਰੀ ਚੱਕੋ, ਉਦੋਂ ਬਾਅਦ ਸੋਚਿਓ ਵੀ ਲੈਣਾ ਨਹੀਂ ਲੈਣਾ, ਗੱਲ ਇੱਡੀ ਆਪਣੀ ਕੁਆਲਿਟੀ।
ਠੀਕ ਹੈ ਜੀ, ਠੀਕ ਆ। ਡੀਪ ਪੂਰਾ ਕਹਿਣ ਤੋਂ ਭਾਵ
ਮਾਲਕੋ ਦੇਖੋ, ਤੁਹਾਡੇ ਇੱਕ ਵਾਰੀ ਬੈਠ ਕੇ ਦਿਖਾਣਾ ਚਾਹੂੰਗਾ ਵੀਡੀਓ ਦੇ ਮਾਧਿਅਮ ਤੇ।
ਹਾਂ
ਉਹ ਦੇਖੋ ਸਰਦਾਰ ਸਾਹਿਬ ਦੇ ਪੈਰ, ਛੇ ਫੁੱਟਾ ਕੋਈ ਬੰਦਾ ਸਾਢੇ ਛੇ ਫੁੱਟਾ ਵੀ ਸੋਫੇ ਤੇ ਬੈਠਦਾ ਵਾ ਤਾਂ ਐ ਨਹੀਂ ਹੈਗਾ ਵੀ ਗੋਡੇ ਵਿੱਚ ਬਾਈ।
ਹਾਂ ਤਾਂ ਡੀ ਡੀਪ ਪੂਰਾ। ਜੇ ਐਵੇਂ ਤਾਂ ਤੁਸੀਂ ਢੋ ਨਹੀਂ ਲਾ ਸਕਦੇ ਕੁਸ਼ਨ ਚੱਕ ਕੇ, ਤਾਂ ਕੁਸ਼ਨ ਨਾਲ ਢੋ ਲੱਗਦਾ, ਮਤਲਬ ਡੀਪ ਇੰਨਾ ਹੈ ਸੋਫਾ
ਇਹ ਸਾਰਾ ਬਾਜ਼ਾਰ ਜੀ ਬੱਤੀ ਇੰਚੀ ਸੋਫਾ ਬਣਾ ਰਿਹਾ ਵਾ।
ਜੀ।
ਆਪਣਾ ਜਦੋਂ ਆਪਾਂ ਇੰਚੀ ਟੇਪ ਚੱਕ ਲਿਆ, ਇਹ ਛੱਤੀ ਪਲੱਸ ਮਿਲੂਗਾ ਜੀ।
ਜੀ।
ਅਸੀਂ ਇਹਨੂੰ ਛੱਤੀ ਕਹਿੰਦੇ ਆ, ਪਰ ਛੱਤੀ ਤੇ ਜਦੋਂ ਇੰਚੀ ਟੇਪ ਫੜ ਲਿਆ ਸੈਂਤੀ ਮਿਲੂਗਾ, ਸਾਢੇ ਪੈਂਤੀ ਨਹੀਂ ਮਿਲਦਾ।
ਤੇ ਕੀ ਰੇਟ ਦੇ ਵਿੱਚ ਆਪਾਂ ਘਰੇ ਪਹੁੰਚਦਾ ਕਰਨਾ?
ਸਰਦਾਰ ਸਾਹਿਬ, ਅਸੀਂ ਐਲ ਸੈਟਿੰਗ ਜਿਹਦੇ ਚ ਸੱਤ ਬੰਦੇ ਆਰਾਮ ਨਾਲ ਬੈਠਣਗੇ, ਇੱਕ ਕਾਰਨਰ ਤੇ ਤਿੰਨ ਉੱਧਰ ਤਿੰਨ ਇੱਧਰ ਜੀ, ਟੂ ਸੀਟਰ ਨਾਲ ਦੋ ਪਫੀਆਂ, ਟੇਬਲ, ਸ਼ੀਸ਼ਾ।
ਹੂੰ
F O R, F O R means ਘਰੇ ਤੁਹਾਡੇ ਡਿਲੀਵਰੀ।
ਹੂੰ
ਅਠਵੰਜਾ ਹਜ਼ਾਰ ਅੱਠ ਸੌ ਰੁਪਏ ਦਾ ਇਹ ਸੋਫਾ ਆਪਾਂ ਘਰੇ ਉੱਪਰ ਦਾ ਕਰ ਦੇਣਾ ਜੀ,
ਅਠਵੰਜਾ ਹਜ਼ਾਰ ਅੱਠ ਸੌ ਰੁਪਏ ਦੇ ਵਿੱਚ ਆਪਾਂ ਅਗਲੇ ਦੇ ਘਰੇ ਪਹੁੰਚਦਾ ਕਰ ਦਿਆਂਗੇ,
ਡਿਲੀਵਰੀ ਤੱਕ ਫ੍ਰੀ ਦੇਣੀ ਹੈ ਪੂਰੇ ਪੰਜਾਬ ਦੇ ਵਿੱਚ।
ਪੂਰੇ ਪੰਜਾਬ ਦੇ ਵਿੱਚ ਪਹੁੰਚਦਾ ਹੋ ਜਾਣਾ। ਤੇ ਆਜੋ ਅਗਲੇ ਪਾਸੇ ਨੂੰ ਆ ਜਾਓ। ਤੁਸੀਂ ਹੁਣ ਕੀ ਕੀ ਨਵਾਂ ਦੇ ਰਹੇ ਆ, ਜਿਹੜਾ ਬਿਲਕੁਲ ਨਵਾਂ, ਉਹ ਮੈਨੂੰ ਦੱਸੋ ਵੀ ਇਹਦੇ 'ਚ ਕੀ ਕੁਆਲਿਟੀ ਆ।
ਸਰਦਾਰ ਸਾਹਿਬ, ਯੂ ਸ਼ੇਪ,
ਇਹਦੇ 'ਚ ਇਹਨੂੰ ਇਹਨੂੰ ਜੇ ਇਹਦੇ 'ਚ ਉਹ ਪੈ ਗਈਆਂ, ਝੁਰੜੀਆਂ ਪੈ ਗਈਆਂ, ਜੇ ਪੈ ਗਈਆਂ ਬਾਈ, ਪੈ ਜਾਣਗੀਆਂ ਇਹਦੇ 'ਚ?
ਬਿਲਕੁਲ ਜੀ। ਤੇ ਜੇ ਇਹਦੀਆਂ ਝੁਰੜੀਆਂ ਪੈਂਦੀਆਂ ਜੀ, ਹੈ ਨਾ, ਸਾਡੀ ਸੱਤ ਸਾਲ ਦੀ ਗਰੰਟੀ ਹੈ ਜੀ ਸਾਡੇ ਸੋਫੇ ਦੀ।
ਜੀ ਜੀ।
ਆਮ ਅਸੀਂ ਇੱਕ ਚੀਜ਼ ਹੋਰ ਇਨਫੋਰਮ ਕਰਦੇ ਹਾਂ, ਜਿਹੜੀ ਇਹ ਕੁਰਸੀ ਬਣੀ ਹੋਈ ਹੈ ਜੀ, ਆਮ ਨਾ ਸਾਨੂੰ ਕਾਰੀਗਰ ਵੀ ਕਹਿੰਦਾ ਵਾ, ਸਾਰਾ ਕਾਰੀਗਰ ਇਹ ਕਹਿੰਦੇ ਆ ਵੀ ਸਾਡੇ ਬੰਦੇ ਜਿਹੜੇ ਹੋਰ ਕਿਤੇ ਕੰਮ ਕਰ ਰਹੇ ਉਹ ਕੁਰਸੀ ਛੋਟੀ ਬਣਾਉਂਦੇ ਆ।
ਹੂੰ ਹੂੰ
ਸਾਡਾ ਕੁਰਸੀ ਬਣਾਉਣ ਦਾ ਮਕਸਦ ਇਹ ਆ ਵੀ ਕੱਲ੍ਹ ਨੂੰ ਆਪਾਂ ਸੈਟਿੰਗ ਕਿੱਧਰ ਵੀ ਵਧਾਉਣਾ ਚਾਹੁੰਦੇ ਆ, ਕੁਰਸੀ ਨੂੰ ਆਪਦਾ ਐਡ ਕਰੋ ਤੇ ਉਧਰ ਨੂੰ ਸੀਟਾਂ ਵਧਾ ਲਓ।
ਅੱਛਾ, ਜਿਵੇਂ
ਹਾਲਾਂਕਿ ਸਾਨੂੰ ਇਹਦੀ ਡਬਲ ਲੇਬਰ ਦੇਣੀ ਪੈਂਦੀ ਆ ਜੀ। ਮੈਂ ਤੁਹਾਨੂੰ ਕਰਕੇ ਵੀ ਆਪਾਂ ਦਿਖਾ ਸਕਦੇ ਹਾਂ।
ਜਿਵੇਂ ਮੰਨ ਲਓ ਵੀ ਮੈਂ ਇਹਦੀ ਸਿਟਿੰਗ ਐਵੇਂ ਵਧਾਉਣੀ ਆ,
ਐ ਲਓ ਜੀ, ਲਓ ਮਾਲਿਕ, ਆਹ ਦੇਖੋ ਜੀ, ਹੁਣ ਆਹ ਟੂ ਸੀਟਰ ਸੋਫਾ ਸੀਗਾ ਜੀ, ਇੱਧਰ ਨੂੰ ਆਪਣੇ ਕੋਲੇ ਬਾਹੀ ਲੰਮੀ ਆ, ਤੇ ਲਓ ਮਾਲਕੋ, ਕੋਈ ਜੱਜਮੈਂਟ ਕਰ ਲੂਗਾ ਵੀ ਇਹ ਚ ਤੀਜੀ ਸੀਟ ਪੈ ਗਈ ਆ ਜੀ ਜਾਂ ਕੁਝ ਹੋ ਚੁੱਕਾ ਵਾ ਜੀ।
ਹੁਣ ਮੈਨੂੰ ਇਹ ਦੱਸਣ ਦੀ ਲੋੜ ਨਹੀਂ ਵੀ ਜੇ ਮੈਂ ਆਹ ਵਧਾਉਣੀ ਹੋਵੇ ਤਾਂ ਇਹ ਕਿਵੇਂ ਵਧੂਗੀ, ਉਹ ਤੁਹਾਨੂੰ ਪਤਾ ਲੱਗ ਹੀ ਗਿਆ ਵੀ ਆਹ ਵੀ ਐਵੇਂ ਵਧ ਜੂਗੀ।
ਬਿਲਕੁਲ ਜੀ, ਹਨਾ, ਕੋਈ ਚੇਅਰਾਂ ਦੇਖੋ, ਆਮ ਲੋਕ ਪਫੀਆਂ ਦੇਈ ਜਾਂਦੇ ਆ ਜਾਂ ਕੁਝ ਦੇਈ ਜਾਂਦੇ ਆ, ਆਪਾਂ ਪ੍ਰੋਪਰ ਚੇਅਰ ਦੇ ਰਹੇ ਆ।
ਹੂੰ
ਹਾਂ, ਸਾਡੇ ਮਾਡਲ ਬਹੁਤ ਜ਼ਿਆਦਾ ਨੇ। ਅਸੀਂ ਗਾਹਕ ਨੂੰ ਇਹੀ ਅਰਜ਼ ਕਰਦੇ ਆ ਜਾਂ ਗੁਜ਼ਾਰਿਸ਼ ਕਰਦੇ ਆ ਬਈ ਅਸੀਂ ਸੌ ਪਲੱਸ ਮਾਡਲ ਬਣਾਉਂਦੇ ਆ, ਉਹਦੇ ਵਿੱਚ ਹਰ ਤਰ੍ਹਾਂ ਦੀ ਕੁਆਲਿਟੀ ਆ, ਹਰ ਤਰ੍ਹਾਂ ਦੇ ਰੇਟ ਆ।
ਹੂੰ ਹੂੰ
ਸਾਡਾ ਸੋਫਾ ਪੈਂਤੀ ਹਜ਼ਾਰ ਰੁਪਏ ਤੋਂ ਸ਼ੁਰੂ ਹੋ ਜਾਂਦਾ ਵਾ। ਦੇਖੋ, ਲੋਕ ਬਹੁਤ ਦਾਅਵੇ ਕਰਦੇ ਆ ਜੀ, ਉੱਨੀ ਹਜ਼ਾਰ ਰੁਪਏ ਦਾ ਸੋਫਾ ਬਣਾਤਾ, ਇੱਕੀ ਹਜ਼ਾਰ ਰੁਪਏ ਦਾ ਸੋਫਾ ਬਣਾਤਾ ਜੀ, ਲੈ ਜਾਓ ਜੀ, ਸੈਵਨ ਸੀਟਰ ਹੋਰ ਆ। ਮੈਂ ਤੁਹਾਡੇ ਮਾਧਿਅਮ ਤੋਂ, ਤੁਹਾਡੇ ਪਲੇਟਫਾਰਮ ਤੋਂ ਇਹੀ ਲੋਕਾਂ ਨੂੰ ਗੁਜ਼ਾਰਿਸ਼ ਕਰਨਾ ਚਾਹੂੰਗਾ ਵੀ ਇਸ ਤੋਂ ਬਚਿਆ ਜਾਵੇ। ਜਿਹੜੀ ਉਹ ਕਹਾਵਤਾਂ ਆਪਣੇ ਬਜ਼ੁਰਗ ਜਾਂ ਆਪਣੇ ਵੱਡਿਆਂ ਤੋਂ ਸੁਣਦੇ ਆਏ ਆ, ਮਹਿੰਗਾ ਰੋਵੇ ਇੱਕ ਵਾਰ, ਸਸਤਾ ਰੋਵੇ ਬਾਰ-ਬਾਰ, ਉਹ ਕਿਤੇ ਛੋਟੀਆਂ-ਮੋਟੀਆਂ ਗੱਲਾਂ ਸੱਚੀਆਂ ਗੱਲਾਂ ਨੇ ਉਹ ਜੋ ਅੱਜ ਆਪਾਂ ਬਾਜ਼ਾਰ ਦੇ ਵਿੱਚ ਦੇਖਦੇ ਹਾਂ।
ਜੇ ਤੁਹਾਡੇ ਚਿਹਰੇ ਤੇ ਝੁਰੜੀ ਪੈ ਰਹੀ ਆ ਤਾਂ ਤੁਸੀਂ ਕਿਸੇ ਸਕਿਨ ਕੇਅਰ ਵਾਲੇ ਕੋਲ ਜਾ ਸਕਦੇ ਆ, ਪਰ ਜੇ ਸੋਫੇ ਤੇ ਝੁਰੜੀ ਪੈ ਪੈ ਰਹੀ ਆ ਫਿਰ ਬਾਈ ਕੋਲੇ ਆ ਜਾਓ, ਹਨਾ?
<laughs> ਸਹੀ ਸਹੀ ਹੈ ਜੀ, ਸਹੀ ਹੈ।
ਫਿਰ ਬਾਈ ਕੋਲੇ ਆ ਜਾਓ ਤੇ ਇਹਦੇ ਕੋਲੇ ਪੱਕਾ ਇਲਾਜ ਆ ਕਿ ਸੋਫੇ ਤੇ ਝੁਰੜੀ ਨਹੀਂ ਪਊਗੀ। ਠੀਕ ਆ ਬਾਈ। ਆ ਆ ਆ ਕਿਹੜਾ ਕੱਪੜਾ ਸੋਹਣਿਆ ਆਹ?
ਇਹਨੂੰ ਅਸੀਂ ਲੈਦਰਾਈਟ ਸਵੇਡ ਕਹਿੰਦੇ ਹਾਂ ਜੀ। ਸਭ ਤੋਂ ਫਾਈਨ ਕੱਪੜਾ ਇਸ ਸੋਫੇ ਤੇ ਲੱਗਿਆ ਹੋਇਆ ਪੂਰੀ ਲਾਈਨ ਦੇ ਵਿੱਚ ਜਿਹੜਾ ਤੁਸੀਂ ਦੇਖ ਰਹੇ ਹੋ।
ਹੂੰ ਹੂੰ ਹੂੰ
ਇਹ ਲੱਗ ਜਦੋਂ ਤੁਸੀਂ ਵੀਡੀਓ ਤੇ ਦੇਖ ਰਹੇ ਹੋ ਇਹ ਲੈਦਰ ਲੱਗ ਰਿਹਾ, ਪਰ ਇਹ ਹੈ ਫੈਬਰਿਕ ਆ ਇਹਦੇ ਵਿੱਚ।
ਹੂੰ ਹੂੰ ਇਹ ਦੋਨੇ ਸਵਾਦ ਦੇ ਰਿਹਾ, ਦੋਨੇ ਟੇਸਟ, ਤੁਹਾਡੀ ਦੋਨੇ ਕਿਉਰਿਓਸਿਟੀ ਪੂਰੀ ਕਰ ਰਿਹਾ ਦੋਨਾਂ ਨੂੰ।
ਬਿਲਕੁਲ ਜੀ, ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗਾ ਬਈ ਅਸੀਂ ਜਦੋਂ ਕੱਪੜਾ ਵੀ ਬਾਏ ਕਰ ਰਹੇ ਹਾਂ, ਦੇਖੋ ਆਪਣੇ ਗਾਹਕ ਲਈ ਅਸੀਂ ਕੱਪੜਾ ਖਰੀਦਣ ਲੱਗੇ ਹਾਂ, ਇਹਦੇ ਵਿੱਚ ਅਸੀਂ ਜਦੋਂ ਖਰੀਦਿਆ ਵਾ, ਇਹਦੇ ਉੱਤੇ ਇੱਕ ਕੋਟਿੰਗ ਹੋਈ ਹੋਈ ਆ।
ਹੂੰ ਜੀ
ਮੈਂ ਤੁਹਾਨੂੰ ਦੱਸ ਸਮਝਾਉਣਾ ਚਾਹੂੰਗਾ, ਅਗਰ ਕੋਈ ਗਾਹਕ ਇੱਥੇ ਆ ਕੇ ਪਰਸਨਲੀ ਉਸ ਚੀਜ਼ ਨੂੰ ਦੇਖਣਾ ਚਾਹੁੰਦਾ, ਤੁਸੀਂ ਕੀ ਕਰਨਾ, ਪਾਣੀ ਦੀ ਬੋਤਲ ਲੈ ਕੇ ਤੇ ਡੋਲਣਾ ਵਾ।
ਹੂੰ ਹੂੰ ਠੀਕ ਹੈ ਜੀ।
ਤੁਸੀਂ ਅਬਜ਼ਰਵ ਕਰੋਗੇ ਬਈ ਇਹ ਪਾਣੀ ਅੰਦਰ ਨਹੀਂ ਸੋਕੂਗਾ। ਲੋ ਮੈਂ ਤੁਹਾਨੂੰ ਆਪਾਂ ਕਰਕੇ ਦਿਖਾਉਂਦੇ ਆ।
ਆਹੋ, ਇਹ ਤਾਂ ਹੁਣ ਨੇੜੇ ਹੀ ਪਾਣੀ ਦੀ ਬੋਤਲ ਪਈ, ਇਹ ਤਾਂ ਮੌਕੇ ਤੇ ਹੀ ਡੈਮੋ ਕਰੋ।
ਲੋ ਜੀ, ਆ ਪਾਓ ਉਹਦੇ ਵਿੱਚ ਪਾਓ ਜੀ।
ਇਹ ਇਹਦੇ ਦੋਨਾਂ ਤੇ ਪਊਗਾ ਨਾ?
ਲੋ ਮਾਲਕੋ,
ਆਹ ਇਹ ਤਾਂ ਮੌਕੇ ਤੇ ਦੇਖੋ।
ਹਾਂ, ਇਹ ਉਵੇਂ ਪਾਰੇ ਵਾਂਗੂ ਤੁਰਦਾ ਪਾਣੀ ਇੱਥੇ। ਆ ਦੇਖੋ, ਹਾਂ, ਇਹਦੇ ਉੱਤੇ ਕੋਟਿੰਗ ਹੋਈ ਵੀ ਆ।
ਕੀ ਆਬਜ਼ਰਵ ਕੀਤਾ ਜੀ ਬਈ? ਕੋਟਿੰਗ ਹੋਈ ਹੋਈ ਹੈ ਕੱਪੜੇ ਉੱਤੇ। ਆਹ ਦੇਖੋ, ਪਾਣੀ ਦੀਆਂ ਵੀਰ ਜੀ ਦਿਖਾਣਗੇ, ਡ੍ਰੌਪਲੇਟ ਉੱਤੇ ਦੀਆਂ ਉੱਤੇ ਹੀ ਖੜੀਆਂ ਵਾ।
ਹੂੰ ਹਾਂ, ਜੇ ਇਹਨੂੰ ਐਵੇਂ ਝਾੜਦੇ ਆ ਤਾਂ ਦੇਖੋ ਜਿਵੇਂ ਗੱਡੀ ਦੀ ਕੋਟਿੰਗ ਹੋਈ ਹੁੰਦੀ ਆ ਉਵੇਂ ਹੀ ਭੱਜ ਗਿਆ। ਠੀਕ ਆ।
ਇਸ ਚੀਜ਼ ਨੂੰ ਤੁਸੀਂ ਇੱਥੇ ਆ ਕੇ ਦੇਖੋ, ਸਮਝੋ। ਮੈਂ ਇਹੀ ਗੱਲ ਕਹਿਣਾ ਚਾਹੁੰਦਾ ਵੀ ਵੀਡੀਓ ਦਾ ਟਾਈਮ ਹੁੰਦਾ ਛੋਟਾ ਤੇ ਇੱਕ ਸਿਰਫ ਤੇ ਸਿਰਫ ਐਡਰੈਸ ਹੀ ਦੱਸਿਆ ਜਾ ਸਕਦਾ ਵਾ।
ਹੂੰ
ਜਦੋਂ ਬੰਦਾ ਇੱਥੇ ਆਪ ਆ ਕੇ ਦੇਖਦਾ ਵਾ, ਫੀਲ ਕਰਦਾ ਵਾ, ਇਸ ਗੱਲਾਂ ਨੂੰ ਸਮਝਦਾ ਵਾ, ਉਹ ਉਨਾ ਹੀ ਜ਼ਿਆਦਾ ਵਿਸਤਾਰਪੂਰਵਕ ਗੱਲ ਹੋ ਜਾਂਦੀ ਹੈ ਜੀ।
ਜੀ। ਤੇ ਆ ਆ ਆ ਲੈਦਰ ਚ ਆ ਗਿਆ ਵੀਰੇ ਸੋਹਣਿਆ, ਹਨਾ? ਆਹਾ
ਸਰਦਾਰ ਸਾਹਿਬ, ਇਹ ਮਾਡਲ ਅਮਰੀਕਨ ਸਟਾਈਲ ਮਾਡਲ ਆ ਜੀ।
ਜੀ
ਅੱਜ ਵੀ ਅਮਰੀਕਾ 'ਚ ਮੈਂ ਇਹ ਕਹਿਣਾ ਚਾਹੂੰਗਾ, ਦਸ ਸਾਲ ਜਿਹੜੇ ਭਾਈ ਮੇਰੇ ਯੂ ਐਸ ਏ 'ਚ ਬੈਠੇ ਆ, ਉਹ ਜ਼ਰੂਰ ਇਹ ਵੀਡੀਓ ਦੇਖ ਰਹੇ ਆ ਤੇ ਮੇਰੀ ਗੱਲ ਨੂੰ ਸੁਣਦੇ ਸੁਣਦੇ ਹੱਸਦੇ ਵੀ ਹੋਣਗੇ।
ਜੀ।
ਦਸ ਸਾਲ ਪਹਿਲਾਂ ਵੀ ਅੱਜ ਅਮਰੀਕਾ ਮਾਡਲ ਚੱਲਦਾ ਸੀ ਤੇ ਦਸ ਸਾਲ ਬਾਅਦ ਅੱਜ ਵੀ ਕਰੰਟ ਡੇਟ 'ਚ ਉੱਥੇ ਮਾਡਲ ਵਿਕਦਾ ਵਾ।
ਹੂੰ
ਉਹਦਾ ਰੀਜ਼ਨ ਹੈ ਇਹਦਾ ਕੰਫਰਟ। ਜਦੋਂ ਆਪਾਂ ਸੋਫੇ ਤੇ ਬੈਠਦੇ ਆ, ਆਪਾਂ ਚਾਹੁੰਦੇ ਆ ਵੀ ਆਪਾਂ ਡੇਢ ਦੋ ਘੰਟਾ ਪਤਾ ਹੀ ਨਾ ਲੱਗੇ ਵੀ ਆਪਾਂ ਸੋਫੇ ਤੇ ਬੈਠੇ ਆ ਕਿ ਬੈੱਡ ਤੇ ਪਸਰੇ ਹੋਏ ਆ।
ਹੂੰ ਹੂੰ
ਇਹ ਉਸ ਚੀਜ਼ ਨੂੰ ਮੱਦੇ ਰੱਖਦੇ ਹੋਏ ਆਪਾਂ ਇਹ ਸੋਫਾ ਤਿਆਰ ਕੀਤਾ ਹੋਇਆ ਵਾ।
ਇਹ ਮਤਲਬ ਅਮਰੀਕਾ ਦਾ ਘੋੜਾ ਹੈ, ਜਿਵੇਂ ਘੋੜਾ ਅੱਜ ਤੋਂ ਪੰਜ ਹਜ਼ਾਰ ਸਾਲ ਪਹਿਲਾਂ ਵੀ ਲਗਜ਼ਰੀ ਸੀ, ਅੱਜ ਵੀ ਲਗਜ਼ਰੀ ਆ ਤੇ ਪੰਜ ਹਜ਼ਾਰ ਸਾਲ ਬਾਅਦ ਵੀ ਲਗਜ਼ਰੀ ਰਹੂਗਾ।
ਲਈ ਤੇ ਸਦਾ ਹੀ ਲਗਜ਼ਰੀ ਰਹੂਗਾ ਰਹੂਗਾ।
ਉਵੇਂ ਇਹ ਸੋਫਾ ਅਮਰੀਕਾ ਦੇ ਵਿੱਚ ਪਹਿਲਾਂ ਵੀ ਲਗਜ਼ਰੀ ਸੀ, ਅੱਜ ਵੀ ਆ, ਇਹ ਗਾਂਹ ਵੀ ਰਹੂਗਾ। ਪਰ ਹੁਣ ਇੰਡੀਆ ਵਾਲੇ ਲੋਕਾਂ ਨੂੰ ਮਿਲ ਗਿਆ ਇਹ।
ਹਾਂ, ਹੁਣ ਇੰਡੀਆ ਵਾਲਿਆਂ ਦੇ ਹੱਥ ਕੜੀ ਮਿਲ ਗਈ ਹੈ ਜੀ।
ਹਾਂ ਵੀ ਹੁਣ ਸਾਡੇ ਵਾਲਿਆਂ ਨੂੰ ਮਿਲ ਗਿਆ। ਇਹ ਇਧਰਲੇ ਪਾਸੇ ਡਾਈਨਿੰਗ ਟੇਬਲ ਆ। ਮਾੜੇ ਜਿਹੇ ਯਾਰ ਇਹਨਾਂ ਤੇ ਵੀ ਗੱਲ ਕਰ ਲਈਏ, ਜਿਹੜੇ ਆ ਗਹਿਣੇ ਘੜਨ ਵਾਸਤੇ ਤੁਸੀਂ ਜਾਣੇ ਜਾਂਦੇ ਆ, ਜਿੱਥੋਂ ਸਾਨੂੰ ਸ਼ੱਕ ਹੁੰਦਾ ਵੀ ਤੁਸੀਂ ਸ਼ਾਇਦ ਕਿਤੇ ਨਾ ਕਿਸੇ ਕੋਨੇ ਤੇ ਸ਼ਹਿਰ ਦੇ ਤੇ ਸੁਨਿਆਰੇ ਦਾ ਕੰਮ ਵੀ ਕਰਦੇ ਹੋਵੋਗੇ ਜ਼ਰੂਰ, ਜਾਂ ਤੁਹਾਡੇ ਕੋਈ ਭਾਈਚਾਰੇ ਦਾ ਬੰਦਾ ਗਹਿਣੇ ਵੀ ਜ਼ਰੂਰ ਘੜਦਾ ਰਿਹਾ ਹੋਊਗਾ, ਕੋਈ ਰਾਣੀ ਹਾਰ ਬਣਾਉਂਦਾ ਰਿਹਾ ਹੋਊਗਾ, ਕਿਉਂਕਿ ਆਹ ਸਾਰੇ ਰਾਣੀ ਹਾਰ ਵਾਲੇ ਆ।
ਬਹੁਤ ਉੱਚੀ, ਬਹੁਤ ਉੱਚਾ ਦਰਜਾ ਦੇਤਾ ਸਰਦਾਰ ਸਾਹਿਬ ਤੁਸੀਂ ਸਾਨੂੰ ਗੱਲਾਂ ਗੱਲਾਂ ਦੇ ਵਿੱਚ, ਹੈਨਾ।
ਜੀ ਜੀ
ਇੰਨੇ ਦੇ ਅਸੀਂ ਸੀਗੇ ਗੁਜ਼ਾਰਿਸ਼, ਪਤਾ ਨਹੀਂ ਨਹੀਂ ਸੀਗੇ, ਪਰ ਤੁਸੀਂ ਬਹੁਤ ਉੱਚਾ ਦੇਤਾ।
ਨਹੀਂ, ਇਹ ਹੈਗੇ ਆ ਤੁਹਾਡੇ ਗਹਿਣੇ ਘੜੇ ਹੋਏ ਆ। ਦੇਖੋ ਲੋ, ਆ ਲੋ, ਆਹ ਦੇਖੋ ਲੋ, ਆ ਕੱਚ ਦਾ ਹੀ ਬਣਿਆ ਹੋਇਆ ਲੈ। ਆਹ ਪ੍ਰੀਤ ਕੱਚ ਦਾ ਬਣਿਆ ਹੋਇਆ ਸੋਫਾ ਲੈ। ਕੋਈ ਸਾਗਵਾਨ ਦਾ ਵੇਚਦਾ ਹੈ, ਕੋਈ ਕਾਸੇ ਦਾ ਵੇਚਦਾ। ਲਓ, ਆ ਕੱਚ ਦਾ ਵੇਚੀ ਜਾਂਦੇ ਸੋਫਾ। ਇਹ ਕੱਚ ਦਾ ਹੀ ਹੈ ਨਾ? ਹੈ ਬਾਈ,
ਸਰਦਾਰ ਸਾਹਿਬ, ਇਹ ਸਾਗਵਾਨ ਚ ਸੋਫਾ ਬਣਿਆ ਹੋਇਆ, ਮੈਟੈਲਿਕ ਪਾਲਿਸ਼ ਹੋਈ ਹੋਈ ਹੈ ਇਹਦੇ ਉੱਤੇ।
ਇਹ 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 ਕੱਚ ਵਾਂਗੂ ਲੱਗਦਾ ਬਿਲਕੁਲ, ਹਨਾ?
ਇਹ ਤੁਸੀਂ ਜਾਣਦੇ ਹੋ ਜੀ, ਤੁਸੀਂ ਤੁਸੀਂ ਸਾਰੇ ਜੱਗ ਘੁੰਮਿਆ ਆ, ਤੁਹਾਨੂੰ ਸਾਰਾ ਬਾਜ਼ਾਰ ਦੀ ਨੌਲੇਜ ਆ।
ਹੂੰ ਨਹੀਂ, ਬਹੁਤ ਮਤਲਬ ਬਿਲਕੁਲ ਜਿਵੇਂ ਨਾ ਕੱਚ ਹੁੰਦਾ, ਕੱਚ ਵਰਗੇ ਲੱਗਦੇ ਆ। ਪ੍ਰੀਤ ਅੱਗੇ ਆ ਪੁੱਤ, ਆ ਦਿਖਾਵਾਂ ਤੈਨੂੰ ਇੱਕ ਹੋਰ ਚੀਜ਼ ਦਿਖਾਵਾਂ, ਆ ਜਾ, ਆ ਤੈਨੂੰ ਦਿਖਾਵਾਂ ਮੋਰਨੀ ਦੀ ਪੂਛ। ਇਧਰਲੇ ਪਾਸੇ ਆ, ਇਧਰਲੇ ਪਾਸੇ ਆ, ਲੈ ਇਧਰਲੇ ਪਾਸੇ ਆ, ਆਹ ਚੱਕ, ਆਹ ਮੋਰਨੀ ਦੀ ਪੂਛ ਇਧਰਲੇ ਪਾਸੇ ਝਾਕ, ਚੈੱਕ ਕਰ, ਚੈੱਕ ਕਰ ਪੁੱਤ। ਆ ਸਾਰੀ ਜ਼ਿੰਦਗੀ ਕਦੇ ਵੀ ਡਿਜ਼ਾਈਨ ਪੁਰਾਣਾ ਹੋਣਾ ਹੀ ਨਹੀਂਗਾ, ਹੈ ਨਾ ਬਾਈ
ਇਸ ਦਾ ਇਸ ਸਰਦਾਰ ਸਾਹਿਬ, ਇਹਦੀ ਅਸੀਂ ਸਿਲਵਰ ਜੁਬਲੀ ਵੀ ਮਨਾ ਚੁੱਕੇ ਹਾਂ ਜੀ, ਗੋਲਡਨ ਜੁਬਲੀ ਵੀ ਮਨਾ ਚੁੱਕੇ ਹਾਂ, ਇਹਦੀਆਂ ਸਾਰੀਆਂ ਜੁਬਲੀਆਂ ਮਨਾ ਲਈਆਂ।
ਜੀ?
ਮਤਲਬ ਕਿ ਵੀ ਇਸ ਮਾਡਲ ਨੂੰ ਅਸੀਂ ਇੰਨਾ ਕੁ ਵੇਚ ਚੁੱਕੇ ਹਾਂ, ਇੰਨਾ ਕੁ ਵੇਚ ਚੁੱਕੇ ਹਾਂ ਵੀ ਹੁਣ ਇਹ ਸਾਡਾ ਫੈਮਿਲੀ ਮੈਂਬਰ ਜਿਹਾ ਹੋ ਗਿਆ ਇਹ ਮਾਡਲ ਖਾਸ ਕਰਕੇ। ਉਹਦੀ ਲਾਈਕ
ਹੂੰ ਇਹ ਸਿਗਨੇਚਰ ਆਈਟਮ ਹੋ ਗਈ ਤੁਹਾਡੀ।
ਹੋ ਚੁੱਕੀ ਆ। ਉਹਦਾ ਰੀਜ਼ਨ ਇਹ ਹੈ ਜੀ, ਕਿਉਂ? ਕਿਉਂਕਿ ਜਿਹੜਾ ਅੱਜ ਦਾ ਗਾਹਕ ਆ ਉਹ ਬਹੁਤ ਮਿਨੀਮਲਿਸਟਿਕ ਜੀ ਕਾਰਵਿੰਗ ਮੰਗਦਾ। ਇਹਦੇ ਵਿੱਚ ਬਹੁਤ ਹਲਕੀ ਜੀ ਕਾਰਵਿੰਗ ਹੋਈ ਹੋਈ ਹੈ, ਟੱਚ ਦਿੱਤਾ ਹੋਇਆ ਕਾਰਵਿੰਗ ਦਾ, ਪਲੱਸ ਜਿਹੜੇ ਇਹਦੇ ਤੇ ਫੈਬਰਿਕ ਲੱਗੇ ਹੋਏ ਆ ਉਹ ਬਾਕਮਾਲ ਆ ਜੀ।
ਹੂੰ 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 ਇਹਦਾ ਇੱਕ ਸਭ ਤੋਂ ਵੱਡੀ ਗੱਲ ਇਹ ਆ ਵੀ ਜਿੰਨੇ ਮੇਰੇ ਦੋਸਤ ਲੈ ਕੇ ਗਏ ਆ, ਉਹਨਾਂ ਨੇ ਕੋਈ ਕਲਰ ਨਹੀਂ ਚੇਂਜ ਕੀਤਾ, ਬਸ ਐਵੇਂ ਆਏ ਚੱਕ ਕੇ ਲੈ ਗਏ।
ਬਿਲਕੁਲ ਜੀ। ਮੈਂ ਤੁਹਾਨੂੰ ਦੱਸਣਾ ਚਾਹੂੰਗਾ ਜੀ, ਕੀ ਕਹਿੰਦੇ ਆ ਵੀ ਇੱਕ ਵਾਰੀ ਜਦੋਂ ਆਪਾਂ ਪਹਿਲਾ ਸੋਫਾ ਬਣਾਉਂਦੇ ਆ ਜਾਂ ਪਹਿਲੇ ਪੰਜ ਸੋਫੇ ਸਿਰਫ ਤੇ ਸਿਰਫ ਆਰ ਐਂਡ ਡੀ ਹੁੰਦੇ ਆ। ਆਰ ਐਂਡ ਡੀ ਮਤਲਬ ਉਹਨਾਂ ਤੇ ਰਿਸਰਚ ਹੀ ਹੁੰਦੀ ਆ ਵੀ ਕਿਹੜਾ ਕੱਪੜਾ ਜਚੂ, ਕਿਹੜਾ ਨਹੀਂ। ਹੁਣ ਜਿਹੜੀ ਇੱਥੇ ਕਲੈਕਸ਼ਨ ਆ, ਜਿਹੜੀ ਉਹ ਜਿਹੜੇ ਕੱਪੜੇ 'ਚ ਬਣੀ ਹੋਈ ਆ, ਇਹ ਸੋਚ ਕੇ ਬੰਦਾ ਚੱਲੇ ਵੀ ਪਹਿਲੇ ਪੰਜ ਮਾਡਲ ਆਪਾਂ ਖਰਾਬ ਕੀਤੇ ਹੋਏ ਆ, ਇਹ ਉਹਦੀ ਕਮਾਈ ਕੀਤੀ ਹੋਈ ਆ ਮਾਡਲ ਦੀ।
ਹੂੰ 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 ਹਾਂ ਹੂੰ ਤੇ ਉਹ ਉਸ ਤੋਂ ਬਾਅਦ ਜਿਹੜਾ ਫਿਰ ਸਭ ਤੋਂ ਜ਼ਿਆਦਾ ਖੁੱਭਣ ਲੱਗ ਜਾਂਦਾ ਲੋਕਾਂ ਦੇ, ਬਸ ਉਹ ਆ ਹੈ।
ਆਹ ਵਾ।
ਇੱਕ ਗੱਲ ਹੋਰ ਹੈਰਾਨੀ ਵਾਲੀ ਆ, ਤੁਸੀਂ ਨਾਲ ਬੱਚੇ ਲੈ ਕੇ ਆ ਜਾਓ, ਉਹ ਵੀ ਆ ਕੇ ਇਹ ਸੋਫੇ ਤੇ ਹੱਥ ਧਰ ਦਿੰਦੇ ਆ, ਤੁਸੀਂ ਨਾਲ ਬਜ਼ੁਰਗ ਲੈ ਕੇ ਆ ਜਾਓ, ਉਹ ਵੀ ਆ ਕੇ।
ਬਿਲਕੁਲ ਜੀ। ਫੈਮਿਲੀ ਸਾਡੇ ਕੋਲੇ ਨੜਿੰਨਵੇਂ ਪਰਸੈਂਟ ਜਿਹੜੀ ਕਸਟਮਰ ਨੇ ਉਹ ਪੂਰੇ ਪਰਿਵਾਰ ਨਾਲ ਹੀ ਚੱਲਣ ਵਾਲੇ ਬੰਦੇ ਨੇ, ਤੇ ਨੜਿੰਨਵੇਂ ਪਰਸੈਂਟ ਗਾਹਕ ਸਾਡਾ ਫੈਮਿਲੀ ਵਿਦ ਫੈਮਿਲੀ ਹੀ ਆਉਂਦਾ ਇੱਥੇ ਸ਼ਾਪਿੰਗ ਕਰਨ।
ਇਹ ਪਹਿਲਾਂ ਹਾਂ। ਤੇ ਇੱਕ ਸੋਫਾ ਉਰੇ ਆਓ ਪ੍ਰੀਤ, ਉਹ ਦਿਖਾਉਣਾ ਜਿਹੜਾ ਸੋਫਾ ਪ੍ਰੀਤ ਆਪਾਂ ਪਤਾ ਕਦੋਂ ਖਰੀਦਣਾ? ਆਪਾਂ ਖਰੀਦਣਾ ਵੀ ਜਿੱਦੇ ਤੇਰੇ ਡੈਡੀ ਦੀ ਪੱਚੀਵੀਂ ਵਿਆਹ ਦੀ ਸਾਲਗਿਰਾ ਹੋਈ, ਉਹਦੇ ਆਹ ਸੋਫੇ ਤੇ ਤੇਰੇ ਮੰਮੀ ਤੇ ਡੈਡੀ ਦੋਨੇ ਬਾਉਣੇ ਆ ਪੱਚੀਵੀਂ ਸਾਲਗਿਰਾ ਤੇ।
ਸਰਦਾਰ ਸਾਹਿਬ, ਤੁਹਾਡੀ ਗੱਲਾਂ ਚੋਂ ਗੱਲ ਜੁੜੀ।
ਹਾਂ
ਇਹ ਮਾਡਲ ਹੁਣ ਜਿਹੜਾ ਇਹ ਸੈੱਟ ਇੱਥੇ ਪਿਆ ਵਾ, ਇਹ ਡਿਲੀਵਰ ਪਤਾ ਕਿੱਥੇ ਹੋਣ ਚੱਲਿਆ ਵਾ?
ਹਾਂ ਜੀ।
ਮੈਂ ਹਨਾ ਕਿ ਆਪਣੇ ਰਿਜਕ ਤੇ ਆ ਅੱਡੇ ਤੇ ਖੜੇ ਆ, ਤੁਹਾਨੂੰ ਅੱਜ ਬਿਆਨ ਦੇਣ ਲੱਗੇ ਆ। ਕੁੜੀ ਦੀ ਹੁਣ ਨਵੀਂ ਨੌਕਰੀ 'ਚ ਭਰਤੀ ਹੋਈ ਆ, ਉਹ ਆਪਣੇ ਡੈਡ ਨੂੰ ਇਹ ਗਿਫਟ ਦੇਣ ਲੱਗੀ ਆ ਸੋਫਾ
ਓਹੋ ਹੋ, ਤੇ ਡੈਡ ਤੇ ਮੰਮੀ ਐ ਬਾਉਣੇ ਆ ਬਰਾਬਰ ਕਰਕੇ।
ਕਰਕੇ। ਉਹਨਾਂ ਦੇ ਡੈਡੀ ਜੀ ਦੀ ਕਹਿ ਲਓ ਵੀ ਖੁਆਇਸ਼ ਸੀਗੀ ਵੀ ਮੇਰੇ ਡਰਾਇੰਗ ਰੂਮ 'ਚ ਯਾਰ ਮਹਾਰਾਜਾ ਸਟਾਈਲ ਸੋਫਾ ਲੱਗਿਆ ਹੋਵੇ, ਤਾਂ ਉਹਨਾਂ ਦੀ ਬਿਟੀਆ ਉਹਨਾਂ ਨੂੰ ਹੁਣ ਜਦੋਂ ਜੌਬ ਪਹਿਲੀ ਲੱਗੀ ਆ, ਪਹਿਲੀ ਸੈਲਰੀ ਨਾਲ ਕਹਿੰਦੀ ਮੈਂ ਸੋਫਾ ਲੈ ਕੇ ਦੇਣ ਲੱਗੀ।
ਹਾਂ ਹੂੰ ਹੂੰ ਹਾਂ, ਪਹਿਲੀ ਸੈਲਰੀ ਸੋਫਾ ਮਿਲ ਜਾਣਾ, ਬਾਪੂ ਬੈਠਾ ਹੋਊਗਾ ਐ, ਫਿਰ ਉਹਨੇ ਐ ਬੈਠੇ ਨੂੰ ਸੋਫੇ ਨੂੰ ਅਗਲੀ ਤਨਖਾਹ ਆ ਕੇ ਫੜਾਉਣੀ ਆ ਕੁੜੀ ਨੇ।
ਤੇ ਉਹ ਬਿਟੀਆ ਤੇ ਸ਼ਾਨ ਦੇਖੋ ਜੀ, ਬਾਪੂ ਬੈਠਾ ਇੱਥੇ, ਜਦੋਂ ਮਾਤਾ ਬੈਠੇ ਹੋਣਗੇ ਇੱਥੇ, ਉਹਨਾਂ ਨੂੰ ਤਾਂ ਬਸ ਕਹਿ ਲਓ ਵੀ ਉਹਨਾਂ ਲਈ ਸਾਰਾ ਜੱਗ ਹੀ ਆ।
ਬਸ ਦੁਨੀਆ ਜਿੱਤੀ ਗਈ। ਆਜੋ ਤਾਂ ਚੱਲਦੇ ਆਂ। ਆਓ ਪ੍ਰੀਤ, ਪਹਿਲਾਂ ਇੱਧਰਲੇ ਪਾਸੇ ਆ। ਓਏ ਉਰੇ ਆ, ਤੈਨੂੰ ਮੈਂ ਦਿਖਾਵਾਂ ਸਮੁੰਦਰੀ ਟਾਪੂ। ਦੇਖੋ ਕਿੱਡਾ ਵੱਡਾ ਸੋਫਾ ਓਏ ਪ੍ਰੀਤ, ਬਾਹਲਾ ਯਾਰ ਬਣਿਆ ਵੀ ਕਮਾਲ ਆ ਯਾਰ ਸਾਜਨ ਬਾਈ, ਚੀਜ਼ ਬੜੀ ਕਮਾਲ ਬਣੀ ਹੈ ਯਾਰ।
ਬਿਲਕੁਲ ਜੀ, ਆਉਣ ਵਾਲਾ ਹੁਣ ਹਰ ਬੰਦੇ ਦੀ ਖੁਆਇਸ਼ ਆ ਵੀ ਮੇਰਾ ਘਰ ਵੱਡਾ ਹੋਵੇ, ਮੇਰਾ ਘਰ ਵੱਡਾ ਹੋਵੇ। ਘਰ ਆਪਾਂ ਹੁਣ ਕਰ ਲਏ ਵੱਡੇ, ਤੇ ਹੁਣ ਟਾਈਮ ਹੋ ਗਿਆ ਵੀ ਸੋਫਾ ਵੀ ਵੱਡਾ ਕਰ ਲਈਏ ਆਪਣੀ ਲੌਬੀ 'ਚ।
ਹੂੰ ਹੂੰ
ਇਹ ਲੌਬੀ ਦਾ ਕਨਸੈਪਟ ਆ ਜੀ।
ਯਾਰ ਮੈਨੂੰ ਤਾਂ ਇੱਕ ਗੱਲ ਦੀ ਟੈਨਸ਼ਨ ਆ ਵੀ ਇਹਨੂੰ ਸੀਟਾਂ ਕਿੰਨੀਆਂ ਕਹਗੇ,
ਨਹੀਂ, ਅਸੀਂ ਇਹਨੂੰ ਸੋਫੇ ਨੂੰ ਵੇਚਦੇ ਵੀ ਸੀਟਾਂ ਕਹਿ ਕੇ ਨਹੀਂਗਾ, ਅਸੀਂ ਉਹ ਗਾਹਕ ਨੂੰ ਇਹ ਕਹੀਦਾ ਵੀ ਇਹ ਤੁਹਾਡੇ ਦੀ ਕਪੈਸਿਟੀ ਤੇ ਆ ਵੀ ਤੁਸੀਂ ਇਹ ਤੇ ਵੀਹ ਬੰਦੇ ਬਹਾ ਲਓ ਜਾਂ ਇੱਕ।
ਬੰਦੇ ਕਿੰਨੇ ਬਹਿ ਸਕਦੇ ਆ, ਇਹ ਬੰਦੇ ਕਿੰਨੇ ਬਹਿ ਸਕਦੇ ਆ? ਇਹ ਹੁਣ ਸੀਟਾਂ ਚੋਂ ਬਾਹਰ ਹੋ ਗਿਆ, ਇਹ ਤਾਂ ਟਰਾਲੀ 'ਚ ਲੱਦਣ ਵਾਲਾ ਕੰਮ ਆ ਸੰਗਤ।
ਹਾਂ ਨਾ, ਇਹ ਪਰ ਸੀਟ ਰੇਟ ਵਿਕਦਾ ਜੀ ਸੋਫਾ, ਇਹ ਸੋਫਾ ਕੰਬੋ ਹੀ ਵਿਕਦਾ ਵਾ।
ਮੈਂ ਜੇ ਅੰਦਾਜ਼ਾ ਜਿਹਾ ਲਾਉਣਾ ਹੋਵੇ ਵੀ ਐਂ ਕਰਕੇ ਤਿੰਨ ਤਿੰਨ ਛੇ ਤਿੰਨ ਨੌ, ਤਾਂ ਨੌ ਤਾਂ ਇਹਦੇ ਤੇ ਬਹਿੰਦੇ ਆ ਬੰਦੇ ਹੈਂ।
ਪਲੱਸ ਜੋ ਅਸੀਂ ਪਲੱਸ ਪੁਆਇੰਟ ਦਿੱਤਾ ਵਾ ਜੀ, ਇਹਨੂੰ ਅਸੀਂ ਡੀਟੈਚੇਬਲ ਦਿੱਤਾ ਵਾ ਬਈ ਇਹ ਅੱਡ ਵੀ ਹੋ ਜਾਂਦਾ।
ਅੱਛਾ ਜੀ,
ਇਹਨੂੰ ਯੂਨੀਵਰਸਲ ਰੱਖਿਆ, ਤੁਸੀਂ ਲੈਫਟ ਸਾਈਡ ਤੇ ਲਾਣਾ ਲੈਫਟ ਸਾਈਡ ਤੇ ਲਾ ਲਓ, ਰਾਈਟ ਸਾਈਡ ਤੇ ਲਾਣਾ ਰਾਈਟ ਸਾਈਡ ਤੇ ਲਾ ਲਓ।
ਅੱਛਾ, ਤੁਸੀਂ ਆਪਣੇ ਕੰਫਰਟ ਦੇ ਹਿਸਾਬ ਨਾਲ ਇਹਦਾ ਬਦਲ ਸਕਦੇ ਆ
ਦੇਖੋ ਜੀ, ਮੈਂ ਤੁਹਾਡੇ ਅੱਜ ਇੱਕ ਗੱਲ ਕਹਿਣ ਲੱਗਾ ਵਾਂ ਜੀ, ਸਭ ਤੋਂ ਜ਼ਿਆਦਾ ਇਸ ਗੱਲ ਨੂੰ ਨੋਟਿਸ ਕਰਨ ਜੀ, ਮੇਰੇ ਜਿਹੜੇ ਮੈਨੂਫੈਕਚਰਰ ਭਾਈ ਨੇ, ਫਰਨੀਚਰ ਭਾਈ ਨੇ, ਉਹ ਥੋੜਾ ਜਿਹਾ ਗਲਤ ਵੀ ਸਮਝਣਗੇ, ਹਾਰਡ ਵੀ ਹੋਣਗੇ।
ਜੀ। ਜੀ ਜੀ
ਮੈਂ ਇਹ ਦਾਅਵਾ ਕਰਦਾ ਜੀ ਬਈ ਜਿੰਨਾ ਤੁਸੀਂ ਸਾਡੇ ਸਟੋਰ ਤੇ ਘੁੰਮਦੇ ਹੋ ਆ ਕੇ, ਅਸੀਂ ਤੁਹਾਨੂੰ ਚੇਅਰ ਲਾ ਕੇ ਦਵਾਂਗੇ, ਸਾਰਾ ਬਣਦਾ ਤੁਸੀਂ ਆਪਦੀ ਕੁਰਸੀ ਤੇ ਬੈਠ ਕੇ ਕੋਲੇ ਸਾਰਾ ਸੋਫਾ ਬਣਵਾ ਸਕਦੇ ਹੋ ਜੀ। ਇਹ ਬਹੁਤ ਵੱਡਾ ਚੈਲੰਜ ਆ ਸਾਡੀ ਇੰਡਸਟਰੀ ਦੇ ਵਿੱਚ ਬਈ ਤੁਸੀਂ ਆਓ ਸਾਡੀ ਫੈਕਟਰੀ 'ਚ, ਅਸੀਂ ਤੁਹਾਨੂੰ ਕੁਰਸੀ ਲਵਾਵਾਂਗੇ ਅੱਡੇ ਦੇ ਕੋਲੇ ਕਾਰੀਗਰ ਦੇ, ਤੁਸੀਂ ਕੋਲੇ ਬੈਠ ਕੇ ਆਪਦਾ ਸੋਫਾ ਬਣਵਾ ਲਓ,
ਕੋਲੇ ਬਹਿ ਕੇ ਸੋਫਾ ਬਣਵਾਓ, ਚਾਹ ਪਾਣੀ ਤਿੰਨ
ਕੋਲੇ ਬੈਠ ਕੇ ਗੱਦਾ ਬਣਵਾ ਲਓ, ਕੋਲੇ ਬੈਠ ਕੇ ਬੈੱਡ ਬਣਵਾ ਲਓ, ਜੋ ਮਰਜ਼ੀ ਬਣਵਾ ਲਓ ਜੀ।
ਤੇ ਕੋਲੇ ਬਹਿ ਕੇ ਬਣਵਾ ਲਓ ਚਾਹ ਪਾਣੀ। ਤੁਹਾਨੂੰ ਤਿੰਨ ਵੇਲੇ ਜੇ ਲੱਗ ਗਏ ਤਾਂ ਤਿੰਨ ਵੇਲੇ ਦਾ ਚਾਹ ਪਾਣੀ ਇੱਧਰੋਂ ਹੋਊਗਾ ਸਾਜ ਨਾਲ,
ਪ੍ਰਸ਼ਾਦੇ, ਚਾਹ ਪਾਣੀ, ਸੇਵਾ ਦੇ ਵਿੱਚ ਕੋਈ ਕਮੀ ਨਹੀਂ ਹੋਊਗੀ,
ਕੋਈ ਕਮੀ ਨਹੀਂ ਹੋਊਗੀ। ਸਰੋਂ ਦੇ ਤੇਲ ਨਾਲ ਕੱਢੇ ਹੋਏ ਤੁਹਾਨੂੰ ਚਾਹ ਦੇ ਨਾਲ ਪਕੌੜੇ ਖਵਾਵਾਂਗੇ ਖਵਾਵਾਂਗੇ।
ਜ਼ਰੂਰ ਖਵਾਵਾਂਗੇ।
ਆ ਜਾ ਵੀ, ਆ ਫਿਰ ਕੱਚ ਦਾ ਆ ਗਿਆ ਪ੍ਰੀਤ, ਇੱਧਰਲੇ ਪਾਸੇ ਸਮਾਨ ਫਿਰ ਕੱਚ ਦਾ ਆ ਗਿਆ, ਲੱਕੜ ਤੋਂ ਕੱਚ ਵਾਲੇ ਪਾਸੇ ਨੂੰ ਫੇਰ ਚੱਲ ਪਿਆ। ਦੇਖ ਤਾਂ ਸਹੀ ਆ ਨਾ ਪ੍ਰੀਤ, ਬਾਂਟੇ ਨਹੀਂ ਸੀ ਖੇਡਦੇ ਹੁੰਦੇ ਆਪਾਂ ਪਹਿਲਾਂ ਨਿਆਣੇ ਹੁੰਦੇ, ਆ ਤਾਂ ਬਾਂਟਿਆਂ ਵਾਂਗੂ ਚਮਕਦਾ ਹਨਾ ਬਾਈ ਕੱਚ ਦਿਆਂ
ਸੁਖਜਿੰਦਰ ਜੀ, ਤੁਹਾਡੇ ਮਾਧਿਅਮ ਤੇ ਇਹ ਦੱਸੂੰਗਾ ਬਈ ਹੁਣ ਜਦੋਂ ਤੀਜੀ ਪੀੜ੍ਹੀ ਜਦੋਂ ਜੁੜ ਜਾਂਦੀ ਹੈ ਨਾ ਕੰਮ 'ਚ, ਤੇ ਕੰਮ ਨੂੰ ਫਿਲਟਰ ਲੱਗ ਜਾਂਦੇ ਆ ਜ਼ਿਆਦਾ।
ਜੀ।
ਹੁਣ ਆਪਾਂ ਇਹ ਚੀਜ਼ ਕਹਿ ਸਕਦੇ ਹਾਂ ਵੀ ਵਿਦ ਐਨ ਐਕਸਪੀਰੀਅੰਸ ਮੈਂ ਇਹ ਚੀਜ਼ ਗਿਣੀ ਆ ਵੀ ਡੇ ਬਾਈ ਡੇ ਸਾਡਾ ਕਲਾਇੰਟ ਆ ਕੇ ਸੋਫੇ ਨੂੰ ਹੋਰ ਫਾਈਨ ਕਰੀ ਜਾਂਦਾ।
ਹਾਂ
ਆਹ ਚੀਜ਼ ਜੋ ਆ, ਇਹਨੂੰ ਆਪਾਂ ਸੌ ਚੋਂ ਸੌ ਨੰਬਰ ਨਹੀਂ, ਚਲੋ ਨੜਿਨਵੇਂ ਨੰਬਰ ਦੇਣ ਦੇ ਹੱਕਦਾਰ ਹੈਗੇ ਹੀ ਹੈਗੇ ਆ।
ਹੂੰ ਹਾਂ ਵੀ ਉਹ ਉਸ ਤੋਂ ਬਾਅਦ ਕੀ ਹੁੰਦਾ ਨਾ, ਅਸਲ ਦੇ ਵਿੱਚ ਜਿਹੜੀਆਂ ਬਾਪੂ ਹੁਣਾਂ ਨੇ ਆਪਦੇ ਕੰਮ ਦੇ ਵਿੱਚ ਤਜਰਬਾ ਹੈ ਉਹ ਅਗਲੀ ਪੀੜ੍ਹੀ ਨੂੰ ਦੇਤਾ, ਤੇ ਅਗਲੀ ਪੀੜ੍ਹੀ ਨੇ ਉੱਥੋਂ ਚੱਕ ਕੇ ਅੱਗੇ ਸ਼ੁਰੂ ਕਰਤਾ, ਪਿੱਛੇ ਨੂੰ ਨਹੀਂ ਲਿਆਂਦਾ, ਜਿਹੜੀ ਸਭ ਤੋਂ ਵੱਡੀ ਗੱਲ ਆ।
ਦੇਤਾ ਲਿਆਂਦਾ। ਹੁਣ ਹਰ ਚੀਜ਼ ਦੇ ਵਿੱਚ ਤੁਸੀਂ ਨੋਟਿਸ ਕਰੋਗੇ ਵੀ ਮਾਰਾਂ ਖਾ ਕੇ ਸਭ ਕੁਝ ਕਰਕੇ ਇਹ ਚੀਜ਼ਾਂ ਨੇ ਜੀ ਐਕਸਪੀਰੀਅੰਸ ਨਾਲ ਆ।
ਹੂੰ
ਹੁਣ ਕੋਈ ਵੀ ਇੰਡਸਟਰੀ ਦੇ ਵਿੱਚ ਮੈਂ ਐ ਨਹੀਂ ਦਾਅਵਾ ਕਰਦਾ ਵੀ ਆ ਜਾਂਦਾ, ਪਰ ਉਹਦੀ ਬੈਠਣ ਦੀ ਪੋਜੀਸ਼ਨ ਸੋਫੇ ਦੀ, ਉਹਦਾ ਡਿਗਰੀ ਆਫ ਐਂਗਲ ਵੀ ਕਿੱਥੇ ਮੁੜਨਾ ਚਾਹੀਦਾ, ਕੰਫਰਟ ਮਿਲਦਾ ਕਿ ਨਹੀਂ ਮਿਲਦਾ, ਗੱਦੀ ਸੱਤ ਸਾਲ ਕੱਢੂਗੀ ਕਿ ਨਹੀਂ ਕੱਢੂਗੀ।
ਹੂੰ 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 ਹੂੰ
ਝੂਠੀਆਂ ਗਰੰਟੀਆਂ ਤੇ ਮਾਲ ਵੇਚਣ ਨਾਲ ਆਉਣ ਵਾਲੇ ਟਾਈਮ 'ਚ ਬਹੁਤ ਦਿੱਕਤਾਂ ਆਉਂਦੀਆਂ ਵਾ।
ਆਉਂਦੀਆਂ।
ਮੈਂ ਪਹਿਲਾਂ ਕਿਹਾ ਕਿ ਉੱਥੇ ਲੈ ਕੇ ਆਏ ਆ ਜਿਨ੍ਹਾਂ ਦੀ ਕੁਆਲਿਟੀ ਤੇ ਕਿਸੇ ਨੇ ਸ਼ੱਕ ਨਹੀਂ ਕੀਤਾ ਸੱਜਣੋ। ਕੰਮ ਦੇਖੋ ਹੋਇਆ ਵਾ, ਕੰਮ ਦੇਖੋ ਹੋਇਆ, ਕੰਮ ਦੇਖੋ ਹੋਇਆ ਵਾ, ਦੇਖੋ ਕੰਮ, ਆਹ ਦੇਖੋ, ਆਹ ਦੇਖ ਸਾਜਨ, ਇਹਨੂੰ ਕਿਹੜਾ ਮਾਡਲ ਆਂਦੇ ਆ ਬਾਈ? ਇਹਨੂੰ ਕਿਹੜਾ ਮਾਡਲ ਆਂਦੇ ਆ ਇਹਨੂੰ?
ਇਹਨੂੰ ਅਸੀਂ ਨਾਮ ਦਿੱਤਾ ਜੀ ਨਾਈਜ਼ਾ। ਨਾਈਜ਼ਾ ਇਸ ਮਾਡਲ ਦਾ ਅਸੀਂ ਨਾਮ ਦਿੱਤਾ ਹੋਇਆ ਵਾ।
ਅੱਛਾ।
ਤੇ ਹਾਲਾਂਕਿ ਇਹਦੇ ਵਿੱਚ ਚੇਅਰਾਂ ਵੀ ਬਣਦੀਆਂ ਵਾ। ਮੈਂ ਤੁਹਾਨੂੰ ਅਗੇਨ ਅਗੇਨ ਇੱਕ ਚੀਜ਼ ਕਹਿ ਰਿਹਾ ਵੀ ਸਾਡੇ ਕੋਲੇ ਸੌ ਮਾਡਲ ਬਣਦਾ ਵਾ।
ਹੂੰ
ਕਸਟਮਰ ਸਾਡੇ ਕੋਲੇ ਆ ਕੇ ਇੱਕ ਬੇਨਤੀ ਕਰਦਾ, ਯਾਰ ਮੇਰਾ ਇੰਨਾ ਕੁ ਬਜਟ ਆ, ਆਪਾਂ ਡਰਾਇੰਗ ਰੂਮ ਨੂੰ ਇੰਨੇ ਕੁ ਬਜਟ 'ਚ ਆਪਾਂ ਪੈਕ ਕਰਨਾ ਵਾ।
ਹੂੰ
ਅਸੀਂ ਉਹਨੂੰ ਕੀ ਕਰਦੇ ਆ, ਬੈਸਟ ਮਾਡਲ ਤੇ ਲਿਜਾ ਕੇ ਖੜਾ ਦਿੰਦੇ ਆ ਵੀ ਉਸ ਪ੍ਰਾਈਸ ਸੈਗਮੈਂਟ 'ਚ ਉਹਨੂੰ ਕਿਹੜਾ ਬੈਸਟ ਰਹੂਗਾ।
ਹੂੰ
ਜ਼ਿਆਦਾ ਵੈਰਾਈਟੀ ਹੋਣ ਦਾ ਫਾਇਦਾ ਇਹ ਆ ਵੀ ਸਾਡੇ ਕੋਲੇ ਹਰ ਪਾਕਟ ਸਾਈਜ਼ ਦਾ ਮਾਲ ਮਿਲੂਗਾ।
ਹੂੰ ਵੀ ਮਤਲਬ ਇਹ ਆ ਵੀ ਤੁਹਾਡੀ ਸੋਫਾ ਤੁਹਾਡੀ ਜੇਬ ਤੋਂ ਬਾਹਰ ਨਹੀਂ ਨਿਕਲਦਾ, ਸੋਫਾ ਤੁਹਾਡੀ ਜੇਬ ਦੇ ਵਿੱਚ ਪਾ ਕੇ ਭੇਜਣਗੇ।
ਨਿਕਲਦਾ।
ਸਭ ਤੋਂ ਵੱਡੀ ਗੱਲ ਆ, ਜੇਬ 'ਚ ਪੈਣ ਵਾਲਾ ਸੋਫਾ। ਥੰਬਨੇਲ ਲਾ ਦਈਏ, ਪਹਿਲੀ ਵਾਰ ਜੇਬ 'ਚ ਪੈਣ ਵਾਲਾ ਸੋਫਾ।
ਬਿਲਕੁਲ ਜੀ,
ਥੰਬਨੇਲ ਥੰਬਨੇਲ ਤੇ ਫੋਟੋ ਲਾ ਦੀ, ਹਨਾ?
ਬਿਲਕੁਲ ਜੀ।
ਹੂੰ ਹਾਂ, ਐਵੇਂ ਐਵੇਂ ਕਰਾਂਗੇ ਪ੍ਰੀਤ, ਹਨਾ? ਓਏ ਵੀਡੀਓ ਚੱਲੂਗੀ, ਅਗਲਾ ਨਾ ਦੇਖਾਂਗੇ ਯਾਰ ਜੇਬ 'ਚ ਕਿਹੋ ਜਿਹਾ ਸੋਫਾ ਪੈ ਜਾਂਦਾ, ਕਲਿੱਕ ਮਾਰਨਗੇ ਲੋਕ, ਹਨਾ ਬਾਈ? ਫਿਰ ਪਤਾ ਲੱਗੂਗਾ ਵੀ ਲਾਸਟ ਤੇ ਆ ਕੇ ਆਹ ਗੱਲ ਨਿਕਲੀ। ਹੂੰ
ਤੁਹਾਡੀ ਵੀਡੀਓ ਦੇਖਣ ਤੇ ਆਏ ਤੇ ਜਿਹੜਾ ਗਾਹਕ ਸਾਨੂੰ ਆ ਕੇ ਤੁਹਾਡੀ ਵੀਡੀਓ ਦਾ ਲਿੰਕ ਦਿਖਾਉਂਦਾ ਵਾ, ਅੱਜ ਮੈਂ ਇਹ ਅਨਾਉਂਸਮੈਂਟ ਕਰਨ ਲੱਗਾ ਜੀ, ਅੱਜ ਤੋਂ ਠੀਕ ਵੀਹ ਦਿਨ ਅਸੀਂ ਉਸ ਬੰਦੇ ਨੂੰ ਸਾਰੇ ਸਟੋਰ 'ਚ ਜੋ ਟੈਗ ਆ ਪੰਦਰਾਂ ਪਲੱਸ ਪੰਦਰਾਂ, ਤੀਹ ਪਰਸੈਂਟ ਐਕਸਟਰਾ ਲੈਸ ਕੱਟਾਂਗੇ ਜੀ।
ਜੀ, ਜੀ ਕਿਆ ਬਾਤ ਆ, ਕਿਆ ਬਾਤ ਆ। ਮਤਲਬ ਜੇਬ ਦੇ ਵਿੱਚ ਵੀ ਜਗ੍ਹਾ ਰੱਖਤੀ ਆ ਡਾਈਨਿੰਗ ਟੇਬਲ ਲੈਣ ਜੋਗੀ।
ਬਿਲਕੁਲ ਜੀ,
ਆਜੋ ਫਿਰ ਹੁਣ ਆਪਾਂ ਡਾਈਨਿੰਗ ਟੇਬਲ ਦੇਖਦੇ ਆਂ, ਆਜੋ। ਆ ਇਹ ਪ੍ਰੀਤ ਇਧਰਲੇ ਪਾਸੇ ਦਵਾਬੇ ਵਾਲੇ ਪਾਸੇ ਵਿਕਣ ਵਾਲੇ ਡਾਈਨਿੰਗ ਟੇਬਲ, ਇਧਰਲੇ ਪਾਸੇ ਆਹ ਦਵਾਬੇ ਵਾਲੇ ਪਸੰਦ ਕਰਦੇ ਆ ਡਾਈਨਿੰਗ ਟੇਬਲ। ਪਤਾ ਕਿਉਂ? ਦੱਸੋ, ਪੁੱਛੋ ਕਿਉਂ? ਕਿਉਂਕਿ ਦਵਾਬੇ ਵਾਲੇ ਪਾਸੇ ਵਾਲੇ ਲੋਕ ਗਏ ਵੇ ਆ ਬਾਹਰ,
ਬਿਲਕੁਲ ਜੀ, ਹਨਾ ਦੁਆਬੇ ਹਰ ਇੱਕ ਘਰ ਨੂੰ ਛੱਡ ਕੇ, ਇੱਕ ਘਰ ਛੱਡ ਕੇ ਸਾਰੇ ਬਾਹਰ ਹੀ ਬਾਹਰ ਆ
ਤੇ ਦਵਾਬੇ ਵਾਲੇ ਫੀਲ ਭਾਲਦੇ ਆ ਇਧਰਲੇ ਮੌਸਮ ਚ ਆ ਕੇ ਉਧਰਲਾ ਤੇ ਆਹ ਡਾਈਨਿੰਗ ਟੇਬਲ ਫਿਰ ਦਿੰਦੇ ਆ ਉਹਨਾਂ ਨੂੰ ਉਹੋ ਹੀ ਫੀਲ।
ਉਧਰਲਾ। ਸਹੀ ਹੈ ਜੀ,
ਐਵੇਂ ਹੀ ਨਾ ਗੱਲਬਾਤ ਬਾਈ?
ਬਿਲਕੁਲ ਜੀ, ਬਿਲਕੁਲ। ਆ ਹੈ ਨਾ ਸਾਡੇ ਕੋਲੇ ਜਿਹੜਾ ਤੁਹਾਡੇ ਆਉਣ ਦਾ ਫਾਇਦਾ ਹੋਣਾ ਵਾ ਸਟੋਰ ਦੇ ਵਿੱਚ, ਤੁਹਾਨੂੰ ਸਟ੍ਰੇਟ ਲਾਈਨ ਸੋਫੇ ਵੀ ਸਟ੍ਰੇਟ ਆ, ਇਹਨੂੰ ਆਪਾਂ ਸਟ੍ਰੇਟ ਲਾਈਨ ਕਹਿ ਦਿੰਦੇ ਆ ਜੀ, ਠੀਕ ਹੈ ਜੀ।
ਜੀ।
ਮਤਲਬ in the sense modern concept ਹੋ ਗਿਆ। ਜਿੰਨੀ ਕੋਠੀ ਮਾਡਰਨ ਬਣੀ ਆ ਜੀ, ਉਹਦੇ ਵਿੱਚ ਡਾਈਨਿੰਗ ਇਹੀ ਰਿਕੁਆਇਰਡ ਆ ਬਈ ਇਹੀ ਸਟਾਈਲ ਲੱਗਣਾ ਵਾ, ਇਹਨੂੰ ਆਪਾਂ ਮਾਡਰਨ ਕਨਸੈਪਟ ਕਹਿ ਦਿੰਦੇ ਆ।
ਹੂੰ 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 ਹੂੰ
ਤੁਸੀਂ ਜਦੋਂ ਕੈਮਰਾ ਪਿੱਛੇ ਘੁਮਾਉਂਦੇ ਹੋ, ਕਲਾਸਿਕ ਕਨਸੈਪਟ। ਬਈ ਆਪਾਂ ਵੈਰਾਈਟੀ ਸਾਰੀ ਪੂਰੀ ਕੀਤੀ ਹੈ, ਇੱਕ ਚੀਜ਼ ਨੂੰ ਲੈ ਕੇ ਅੱਗੇ ਨਹੀਂ ਤੁਰੇ ਬਈ, ਸਾਈਮਲਟੇਨੀਅਸਲੀ ਦੋਨੋਂ ਚੀਜ਼ਾਂ ਰੱਖੀਆਂ ਵਾ।
ਇੱਕ ਇੱਕ ਗੱਲ ਇਹ ਆ ਸਾਜਨ ਕਿ ਬਹੁਤ ਵਾਰ ਬੰਦਿਆਂ ਨੇ ਕੋਠੀ ਦੇ ਵਿੱਚ ਥੀਮ ਕਮਰਿਆਂ ਦੇ ਹਿਸਾਬ ਨਾਲ ਵਰਤਿਆ ਹੁੰਦਾ, ਕਈ ਗੱਲ ਕਈ ਵਾਰੀ ਪੂਰੀ ਦੀ ਪੂਰੀ ਕੋਠੀ ਇੱਕ ਥੀਮ ਨਾਲ ਬਣੀ ਹੁੰਦੀ ਹੈ।
ਵਰਤਿਆ। ਬਿਲਕੁਲ ਜੀ, ਬਿਲਕੁਲ। ਆਉਣ ਵਾਲਾ ਟ੍ਰੈਂਡ ਜੀ ਹੁਣ ਪੰਜਾਹ ਪਰਸੈਂਟ ਕੀ ਹੋ ਚੁੱਕਾ ਵਾ, ਜਦੋਂ ਅਸੀਂ ਸਾਡੀ ਇੰਡਸਟਰੀ 'ਚ ਸਾਡੇ ਕੋਲ ਕਸਟਮਰ ਆਂਦਾ ਵਾ, ਉਹ ਕਹਿੰਦੇ ਵੀ ਅਸੀਂ ਹਵੇਲੀ ਸਟਾਈਲ ਕੋਠੀ ਬਣਾਈ ਆ।
ਹੂੰ
ਹਵੇਲੀ ਸਟਾਈਲ ਕੋਠੀ ਤੁਸੀਂ ਵੀ ਅੱਜ ਕੱਲ੍ਹ ਦੇਖ ਰਹੇ ਹੋ ਬਹੁਤ ਚੱਲਣ 'ਚ ਆ।
ਹੂੰ ਜੀ।
ਤੇ ਹੁਣ ਉੱਥੇ ਦਾ ਕਨਸੈਪਟ ਜੋ ਡਿਮਾਂਡ ਆ, ਉੱਥੇ ਦੀ ਕਾਰਵਿੰਗ ਹੀ ਚੱਲੂਗੀ।
ਹੂੰ ਮਹਾਰਾਜਾ ਸਟਾਈਲ ਚੱਲੂਗੀ।
ਸਟਾਈਲ ਚੱਲੂਗੀ,
ਜੇ ਅਸੀਂ ਕੋਠੀ ਨੂੰ ਇੰਗਲਿਸ਼ ਟਾਈਪ ਦਿੱਤਾ ਹੋਇਆ ਤਾਂ ਫਿਰ ਉੱਥੇ ਆ ਚੀਜ਼ ਚੱਲੂ।
ਇਹ ਕਨਸੈਪਟ ਚੱਲੂਗਾ। ਇਸ ਇਸ ਲਈ ਜੀ ਕੋਈ ਵੀ ਵੈਂਡਰ ਆ ਜਾਂ ਤੁਸੀਂ ਕਿਤੋਂ ਵੀ ਮਾਲ ਖਰੀਦ ਰਹੇ ਹੋ, ਮੈਂ ਐ ਨਹੀਂ ਕਹਿ ਰਿਹਾ ਵੀ ਇਕੱਲੇ ਸਾਡੇ ਸਟੋਰ ਤੋਂ ਖਰੀਦ ਰਹੇ ਹੋ, ਤੁਸੀਂ ਆਪਣੇ ਸਰਾਊਂਡਿੰਗਸ ਨੂੰ ਜਾਂ ਕੋਠੀ ਨੂੰ ਸਮਝ ਕੇ ਆਪਣਾ ਆਰਟੀਕਲ ਪਿਕ ਕਰੋ।
ਹੂੰ ਹੂੰ ਯਾਰ ਤੁਸੀਂ ਇਉਂ ਕਰੋ, ਆ ਕੇ ਬਾਈ ਹੁਣਾਂ ਨੂੰ ਕੋਠੀ ਦਾ ਨਕਸ਼ਾ ਦਿਖਾਓ, ਇਹ ਵੀ ਤੁਹਾਨੂੰ ਸੁਜੈਸਟ ਕਰਨਗੇ ਕਿ ਇੱਥੇ ਆਹ ਸੈੱਟ ਆਊਗਾ, ਕਿਉਂਕਿ ਇਹ ਇੰਜੀਨੀਅਰ ਬੰਦੇ ਆ।
ਬਿਲਕੁਲ ਜੀ, ਬਿਲਕੁਲ ਜੀ। ਕੋ ਕੋਠੀ ਦੇ ਵਿੱਚ ਕੀ ਆ ਜੀ, ਉਹਦੇ ਸਾਈਜ਼ ਨਾਲ ਦੇਖਣਾ ਪੈਂਦਾ ਵਾ ਵੀ ਕਿਹੜਾ ਸੋਫਾ ਜਚੂਗਾ। ਸਭ ਤੋਂ ਵੱਡੀ ਗੱਲ ਇਹ ਵੀ ਹਰ ਬੰਦਾ ਆਪਣੀ ਲਾਈਨ 'ਚ ਪੂਰਾ ਐਕਸਪਰਟ ਆ।
ਹੂੰ
ਜਦੋਂ ਸਾਨੂੰ ਗਾਹਕ ਲਿਆ ਕੇ ਸਾਈਜ਼ ਦਿੰਦਾ ਜੀ ਵੀ ਮੇਰੀ ਸੋਲਾਂ ਬਾਏ ਬਾਰਾਂ ਦੀ ਲੋਬੀ ਹੈ, ਮੇਰੀ ਦਸ ਬਾਏ ਦਸ ਦੀ ਲੋਬੀ ਆ, ਇੱਕ ਸਹੀ ਸੇਲਮੈਨ ਜਿਹੜੇ ਸਾਡੇ ਰੱਖੇ ਹੋਏ ਆ ਪ੍ਰੋਫੈਸ਼ਨਲ, ਉਹਨਾਂ ਦੇ ਦਿਮਾਗ 'ਚ ਨਾਲ ਹੀ ਕਲਿੱਕ ਹੋ ਜਾਂਦੀ ਆ ਵੀ ਇਹਨਾਂ ਦੀ ਆਹ ਜਗ੍ਹਾ ਵਾ ਤੇ ਇੱਥੇ ਆਹ ਸੋਫਾ ਚੰਗਾ ਲੱਗੂਗਾ।
ਹੂੰ ਹਾਂ, ਤੁਸੀਂ ਆ ਕੇ ਵੀਡੀਓ ਦਿਖਾਓ ਤਾਂ ਤੁਹਾਨੂੰ ਇੱਥੋਂ ਤੱਕ ਵੀ ਆ ਇਹ ਬੰਦੇ ਇਹ ਵੀ ਸੁਜੈਸਟ ਕਰ ਦੇਣਗੇ ਕਿ ਇਹ ਇਹਨੂੰ ਸੋਫੇ ਨੂੰ ਆਹ ਕਲਰ, ਆਹ ਕੱਪੜਾ ਤੇ ਆਹ ਸਟਾਈਲ ਆ ਜਿਹੜਾ ਤੁਹਾਡੇ ਲਈ ਬੈਸਟ ਰਹੂਗਾ।
ਬਿਲਕੁਲ ਜੀ। ਜ਼ਿਆਦਾ ਤੋਂ ਜ਼ਿਆਦਾ ਕਸਟਮਰ ਅੱਜ ਕੱਲ੍ਹ ਕਨਫਿਊਜ਼ ਹੀ ਬਹੁਤ ਨੇ ਇਸ ਜਗ੍ਹਾ ਤੇ ਵੀ ਸਾਡੇ ਚੀਜ਼ ਜਚੂਗੀ ਕਿ ਨਹੀਂ ਜਚੂਗੀ, ਕਿਹੜਾ ਰੰਗ ਜਚੂਗਾ, ਕਿਹੜਾ ਮਾਡਲ ਜਚੂਗਾ।
ਜੀ ਜੀ
ਤੇ ਇਸ ਦੇ ਮੈਂ ਇੱਕ ਹੀ ਗੱਲ ਕਹਿਣਾ, ਮਾਲ ਜਿੱਥੋਂ ਮਰਜ਼ੀ ਖਰੀਦੋ, ਪਰ ਇੱਕ ਵਾਰੀ ਆ ਕੇ ਆਪਦੇ ਵਿਚਾਰ ਸਾਂਝੇ ਕਰੋ ਤੇ ਤੁਹਾਨੂੰ ਜ਼ਰੂਰ ਇਹਦੇ ਵਿੱਚ ਬਹੁਤ ਵਧੀਆ ਲੱਗੂਗਾ ਵੀ ਸਾਨੂੰ ਇੱਕ ਬਹੁਤ ਵਧੀਆ ਸਲਾਹ ਮਿਲੀ।
ਹੂੰ ਅਸੀਂ ਉੱਤਰ ਰਹੇ ਹਾਂ ਪ੍ਰੀਤ ਡੂੰਘੇ ਡੂੰਘੇ ਉੱਤਰ ਰਹੇ ਹਾਂ ਅਸੀਂ, ਤੇ ਆਪਾਂ ਨੂੰ ਫਿਰ ਥੋੜਾ ਜਿਹਾ ਹੋਰ ਡੂੰਘਾ ਉੱਤਰ ਜਾਣਾ ਚਾਹੀਦਾ। ਥੱਲੇ ਚੱਲੀਏ ਬਾਈ।
ਜ਼ਰੂਰ ਸਰ।
ਡੀਪ ਉੱਤਰ ਗਏ ਸੀ ਬਾਹਲਾ ਜ਼ਿਆਦਾ ਸੀ ਗੱਲਾਂ ਬਾਤਾਂ 'ਚ, ਤੇ ਮੈਨੂੰ ਲੱਗਦਾ ਤੁਹਾਨੂੰ ਵੀ ਨਾਲ ਲੈ ਜਾਣਾ ਚਾਹੀਦਾ ਬਾਈ ਆਪਾਂ ਨੂੰ। ਇੱਥੇ ਵੀ ਕੋਈ ਨਾ ਕੋਈ ਇੱਕ ਅਗਲਾਂ ਦਾ ਗੱਲਾਂ ਹੀ ਕਿਤੇ ਸੁਣਾ ਗਏ, ਦੋ ਤਿੰਨ ਸੋਫਿਆਂ ਦਾ ਰੇਟ ਦੇ ਗਏ, ਇੱਕ ਬੈੱਡਾਂ ਦਾ ਵੀ ਪੈਣ ਵਾਲਾ ਵੀ ਰੇਟ ਦੇ ਦੇ ਹੈਂ।
ਨਹੀਂ ਨਹੀਂ, ਬਿਲਕੁਲ ਜੀ, ਬਿਲਕੁਲ। ਤੁਹਾਨੂੰ ਬੈੱਡ ਵੀ ਬੈੱਡ ਵੀ ਦੇਵਾਂਗੇ। ਬੈੱਡ ਦੀ ਪਹਿਲਾਂ ਚੋਇਸ ਦੇਖੋ ਕਿੰਨੀ ਹੈ, ਇੱਧਰ ਵੀ ਸਾਰਾ ਭਰਿਆ ਪਿਆ, ਨਾਲ ਵੀ ਬੈੱਡ ਹੀ ਬੈੱਡ ਆ ਸਾਰੇ।
ਹਾਂ
ਇਦਾਂ ਆਪਾਂ ਦੇਖੋ, ਇੱਕ ਗੱਲ ਮੈਂ ਕਹਿਣਾ ਚਾਹੂੰਗਾ ਬਈ ਸਸਤਾ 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 ਇਦਾਂ ਨਹੀਂ ਸਸਤਾ ਹੁੰਦਾ।
ਜੀ।
ਪਹਿਲੀ ਚੀਜ਼ ਹੁੰਦੀ ਹੈ ਵੀ ਇਹ ਕੁਆਲਿਟੀ ਕੀ ਹੈ, ਇਹਨੂੰ ਲੱਗਿਆ ਕੀ ਆ।
ਹੂੰ
ਫਿਰ ਪ੍ਰਾਈਜ਼ ਬਹੁਤ ਵੱਡਾ ਫੈਕਟਰ ਆ ਚੀਜ਼ ਨੂੰ ਲੈਣ ਦੇ। ਅਸੀਂ ਇਹਨੂੰ ਦੁਹਰਾਉਂਦੇ ਨਹੀਂ ਵੀ ਪ੍ਰਾਈਜ਼ ਕੋਈ ਚੀਜ਼ ਨਹੀਂ ਗੀ, ਪਰ ਪ੍ਰਾਈਜ਼ ਤੋਂ ਪਹਿਲਾਂ ਕੁਆਲਿਟੀ ਜ਼ਰੂਰ ਆਉਂਦੀ ਆ।
ਹੂੰ
ਇਸ ਕਰਕੇ ਵੀ ਜਿਹੜੇ ਗਾਹਕ ਤਾਂ ਸਿਆਣੇ ਆ, ਉਹ ਪਹਿਲਾਂ ਆ ਕੇ ਸਾਡੇ ਤੋਂ ਰੇਟ ਸਹੀ ਗਾਹਕ, ਮੈਂ ਦੱਸਣ ਲੱਗਾ ਅੱਜ ਦਾ ਲਾਈਫ ਐਕਸਪੀਰੀਅੰਸ, ਜਿੰਨਾ ਮੈਂ ਗਾਹਕਾਂ ਨੂੰ ਅਟੈਂਡ ਕੀਤਾ ਜਾਂ ਜਦੋਂ ਅਸੀਂ ਦੁਕਾਨ ਤੇ ਬੈਠਦੇ ਆ, ਅਸੀਂ ਇਹ ਤਕਾਜ਼ਾ ਕੱਢਿਆ ਵੀ ਸੁਲਝਿਆ ਹੋਇਆ ਬੰਦਾ ਆ ਕੇ ਪਹਿਲਾਂ ਪੁੱਛੂਗਾ ਇਹ ਤੇ ਚੀਜ਼ ਕੀ ਲੱਗੀ ਆ, ਇਹ ਤੇ ਕੱਪੜਾ ਕਿੰਨੇ ਰੁਪਏ ਮੀਟਰ ਲੱਗਿਆ ਵਾ, ਇਹਦੀ ਗਾਰੰਟੀ ਕੀ ਆ, ਤੇ ਚੌਥਾ ਸਵਾਲ ਹੁੰਦਾ ਇਹਦਾ ਰੇਟ ਕੀ ਆ।
ਹੂੰ
ਮੈਂ ਰੇਟ ਤੋਂ ਨਹੀਂ ਮਨਾ ਕਰਦਾ, ਪਰ ਕੁਆਲਿਟੀ ਸਭ ਤੋਂ ਪਹਿਲੇ ਤੇ ਆਉਂਦੀ ਆ।
ਇਹਦਾ ਰੇਟ। ਹੂੰ ਤੇ ਇਹਦਾ ਮਤਲਬ ਤੁਸੀਂ ਕੁਆਲਿਟੀ ਪਹਿਲਾਂ ਪੁੱਛੋ।
ਹਾਂ, ਅਸੀਂ ਵੀ ਆਪਣੀ ਜੋ ਇਸ ਸ਼ੋਰੂਮ ਨੂੰ ਬਣਾਇਆ, ਪਹਿਲੇ ਦਿਨ ਤੋਂ ਕੁਆਲਿਟੀ ਨੂੰ ਪਹਿਲਾ ਮੁੱਢ ਤੋਂ ਪਹਿਲਾ ਨੰਬਰ ਦਿੱਤਾ। ਤੇ ਸਾਡੀ ਵੀ ਇੱਕ ਅਰਜ਼ ਗੁਜ਼ਾਰਿਸ਼ ਆ ਵੀ ਕੋਈ ਗਾਹਕ ਸਾਡੇ ਕੋਲੇ ਆਉਂਦਾ ਵਾ ਤਾਂ ਉਹਦੀ ਪਹਿਲੀ ਪ੍ਰਾਇਓਰਟੀ ਕੁਆਲਿਟੀ ਜ਼ਰੂਰ ਹੋਵੇ। ਪ੍ਰਾਈਜ਼ ਨੂੰ ਮੈਂ ਨਹੀਂ ਬਾਰ-ਬਾਰ ਕਹਿ ਰਿਹਾ ਵੀ ਪ੍ਰਾਈਜ਼ ਮੈਟਰ ਨਹੀਂ ਕਰਦਾ, ਪ੍ਰਾਈਜ਼ ਬਿਲਕੁਲ ਮੈਟਰ ਕਰਦਾ, ਪਰ ਕੁਆਲਿਟੀ ਨਾਲ।
ਹੂੰ
ਇਹ ਬੈੱਡ ਦੀ ਸਰਦਾਰ ਸਾਹਿਬ ਕੀਮਤ ਹੈਗੀ ਆ ਇੱਕ ਲੱਖ ਸੋਲਾਂ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਸਣੇ ਸਾਈਡ ਟੇਬਲ ਜੀ।
ਜੀ
ਸਾਗਵਾਨ ਦੇ ਵਿੱਚ ਇਹ ਬੈੱਡ ਬਣਿਆ ਹੋਇਆ ਵਾ ਜੀ।
ਜੀ ਜੀ
ਠੀਕ ਹੈ ਸਰਦਾਰ ਸਾਹਿਬ, ਇਹਦੇ ਤੇ ਅਸੀਂ ਐਕਸਟਰਾ ਡਿਸਕਾਊਂਟ ਪੰਦਰਾਂ ਪਲੱਸ ਪੰਦਰਾਂ ਪਰਸੈਂਟ ਹੋਰ ਲਗਾ ਦਿੱਤਾ ਜੀ।
ਜੀ। ਮਤਲਬ ਪਹਿਲਾਂ ਇਹਦੇ ਚੋਂ ਪੰਦਰਾਂ ਪਰਸੈਂਟ ਲੈਸ ਕਰਾਂਗੇ, ਫਿਰ ਉਹਦੇ ਚੋਂ ਹੋਰ ਪੰਦਰਾਂ ਪਰਸੈਂਟ।
ਫਿਰ ਹੋਰ ਪੰਦਰਾਂ ਪਰਸੈਂਟ, ਚੁਰਾਸੀ ਹਜ਼ਾਰ ਪੰਜ ਸੌ ਰੁਪਏ ਦਾ ਜੀ ਇਹ ਬੈੱਡ ਰਹਿ ਜਾਂਦਾ ਸਣੇ side table with delivery, ਸਾਗਵਾਨ ਦਾ ਬੈੱਡ
ਕਿੰਨ with delivery ਚੁਰਾਸੀ ਹਜ਼ਾਰ ਪੰਜ ਸੌ ਰੁਪਈਏ ਦਾ, ਪੰਜ ਸੌ ਰੁਪਈਏ ਦਾ ਤੇ ਵਿਦ ਗੱਦਾ,
ਪੰਜ ਸੌ ਰੁਪਏ ਦਾ without mattress, without ਆ ਜੀ।
mattress without without mattress with delivery.
ਅਸੀਂ With delivery. ਅਸੀਂ ਮਹਾਰਾਜ ਦੀ ਕਿਰਪਾ ਨਾਲ ਜੀ ਤੁਹਾਡੇ ਹੈ ਨਾ, ਸਾਡੇ ਕੋਲੇ ਅੱਜ ਟੱਚਵੁੱਡ ਕਈ ਕਈ ਕਸਟਮਰ ਆ ਜੀ, ਉਹਨਾਂ ਨੇ ਸਾਰੇ ਕਾਰਵਿੰਗ ਦੇ ਬੈੱਡ ਪੰਜ ਪੰਜ ਛੇ ਛੇ ਬੈੱਡ ਦੇ ਕੋਠੀ ਸਾਰੀ ਕੋਠੀ ਹੈਂਡਓਵਰ ਕਰ ਦਿੰਦੇ ਆ।
ਜੀ
ਜਿਹੜਾ ਮਾਡਲ ਤੁਹਾਨੂੰ ਚੰਗਾ ਲੱਗਦਾ ਵਾ ਰੂਮ ਦੇ ਅਕੋਰਡਿੰਗ, ਉਹ ਮਾਡਲ ਸਾਡੇ ਲਾ ਦਿਓ।
ਜੀ।
ਉਹਦਾ ਰੀਜ਼ਨ ਇਹ ਆ ਵੀ ਸਾਡੇ ਕੋਲੇ ਆਪਸ਼ਨ ਬਹੁਤ ਆ।
ਤੇ ਹੁਣ ਇੱਕ ਗੱਲ ਸੁਣੋ ਮੇਰੀ, ਐ ਨਹੀਂ ਕਿ ਧਿਆਨ ਨਹੀਂ ਰੱਖਿਆ ਪਿਆ, ਬਾਰਾਂ ਹਜ਼ਾਰ ਵਾਲਾ ਵੀ ਹੋਊਗਾ।
ਬਿਲਕੁਲ ਜੀ, ਬਿਲਕੁਲ।
ਹਾਂ ਬਈ ਜੇ ਕੋਈ ਬੰਦਾ ਲੈਣਾ ਚਾਹਵੇ ਪ੍ਰੀਤ, ਇੱਧਰ ਇੱਧਰਲੇ ਪਾਸੇ ਆਹ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਪਿਆ ਇਹ ਵੀ ਹੈਗਾ।
ਸਰਦਾਰ ਸਾਹਿਬ, ਇਹ ਬੈੱਡ ਹੈਗਾ ਜੀ ਤੇਰਾਂ ਹਜ਼ਾਰ ਰੁਪਏ ਦਾ, ਇਹਦੇ ਨਾਲ ਅਸੀਂ ਮੈਟਰਸ ਫ੍ਰੀ ਦੇਵਾਂਗੇ।
ਹੂੰ ਤੇਰਾਂ ਹਜ਼ਾਰ ਦੇ ਨਾਲ ਗੱਦਾ ਦੇਣਾ, ਮਤਲਬ ਕਹਿਣ ਤੋਂ ਭਾਵ ਇਹ ਆ ਵੀ ਚੀਜ਼ ਆ ਵੀ ਪਈ ਆ।
ਪਈ ਹੈ, ਬਿਲਕੁਲ ਬਿਲਕੁਲ
ਐ ਨਹੀਂ ਗੱਲ ਬਈ ਇਹਨਾਂ ਨੇ ਕਿਹਾ ਕਿ ਜੀ ਜੇ ਅਸੀਂ ਲੱਖ ਰੁਪਏ ਵਾਲੀ ਚੀਜ਼ ਦਿੰਨੇ ਆ ਤਾਂ ਜਿਹੜਾ ਬਾਰਾਂ ਹਜ਼ਾਰ ਵਾਲਾ ਬੰਦਾ ਉਹ ਮੋੜਨਾ ਤੇਰਾਂ ਹਜ਼ਾਰ ਵਾਲਾ।
ਬਿਲਕੁਲ।
ਤੇਰਾਂ ਹਜ਼ਾਰ 'ਚ ਵਿਦ ਮੈਟਰਸ ਆ।
ਵਿਦ ਮੈਟਰਸ
ਮੈਂ ਤਾਂ ਬਾਰਾਂ ਹਜ਼ਾਰ ਕਹੀ ਜਾਂਦਾ ਸੀ, ਮੇਰੇ ਹਿਸਾਬ ਨਾਲ ਦੋ ਹਜ਼ਾਰ ਦੇ ਮੈਟਰਸ ਨਾਲ ਉਹ ਗਿਆਰਾਂ ਹਜ਼ਾਰ ਦਾ ਹੀ ਰਹਿ ਗਿਆ।
ਪੰਜ ਹੈ ਨਾ, ਪੰਜ ਹਜ਼ਾਰ ਵਾਲਾ ਮੈਟਰਸ ਫ੍ਰੀ ਹੈ ਜੀ ਨਾਲ।
ਤੇ ਪੰਜ ਹਜ਼ਾਰ ਵਾਲਾ ਫ੍ਰੀ ਆ, ਤੇ ਉਹ ਤੁਸੀਂ ਦੇਖ ਲਓ ਅੱਠ ਹਜ਼ਾਰ ਰੁਪਏ ਦੇ ਰਹਿ ਗਿਆ, ਅੱਠ ਹਜ਼ਾਰ ਰੁਪਏ ਦਾ।
ਹਾਂਜੀ।
ਆਹ ਦੇਖੋ ਬੈੱਡ ਬੁੱਡ ਬਹੁਤ ਪਿਆ, ਟਾਹਲੀ ਦੇ ਬੈੱਡ ਪਏ ਆ, ਦੇਖੋ ਆਹ ਦੇਖੋ ਆਹ ਟਾਹਲੀ ਦਾ ਪਿਆ। ਬਹੁਤ ਬਹੁਤ ਕਮਾਲ ਚੀਜ਼ਾਂ ਪਈਆਂ ਬਾਈ। ਨੰਬਰ ਨੋਟ ਕਰ ਲਓ, ਜਦੋਂ ਤੁਸੀਂ ਆਉਣਾ ਹੋਇਆ ਫੋਨ ਕਰ ਲਿਓ ਬਾਈ ਹੁਣਾਂ ਨੂੰ।